ਇਹ ਕੁੰਡੀ ਸ਼ੌਕ ਨੂੰ ਨਹੀਂ ਰੱਖੀ ਛੋੜੇ ਵਰਗੇ ਲਾਲਚੀ ਲੋਕਾਂ ਨੂੰ ਕੁੱਟਣ ਵਾਸਤੇ ਰੱਖੀ ਹੋਈ ਐ ਆਹ ਕੀ ਗੱਲਾਂ ਕਰਦੇ ਹੋਗੇ ਨਾ ਤਾਂ ਸੇ ਕੋਈ ਗੱਡੀ ਮੰਗੀ ਆ ਨਾ ਸੇ ਕੋਈ ਪੈਸੇ ਮੰਗੇ ਤੂੰ ਤਾਂ ਆਪਣੇ ਕੁਝ ਮੰਗੇ ਨਹੀਂ ਇਹਨਾਂ ਤੋਂ ਐਈ ਤਾਂ ਆਦੀ ਕੁੜੀ ਦਾ ਵਿਆਹ ਰੱਖਤਾ ਭਾਈ ਐਈ ਤਾਂ ਸਾਨੂੰ ਮਠਿਆਈ ਦਾ ਡੱਬਾ ਦੇਣ ਆਇਆ ਸਾਡੇ ਕੋਲੇ ਨਾ 5 ਲੱਖ ਨਾ ਸਾਡੇ ਕੋਲੇ ਗੱਡੀ ਐਜੀ ਦੇਖ ਕੁੜੀ ਦੇ ਸਿਰ ਤੇ ਪੈਉ ਨਹੀਂ ਹੈਗਾ ਭਾੜੀ ਔਖਾ ਨਾਲ ਪਾਲੀ ਐ ਮੈਂ ਤਾਂ ਦੋ ਭਰਾ ਨੇ ਉਹ ਵੀ ਹਜੇ ਛੋਟੇ ਨੇਗੇ ਤੁਸੀਂ ਵੀ ਧੀ ਬਣਾ ਕੇ ਰੱਖੋ ਕੋਈ ਨਾ ਜੀ ਫਿਕਰ ਨਾ ਕਰੋ ਅਸੀਂ ਧੀ ਬਣਾ ਕੇ ਰੱਖਾਂਗੇ ਲੈ ਭਾਈ ਜੇ ਸੋਢੀ ਕੋਈ ਮੰਗ ਆ ਸਾਨੂੰ ਹੁਣ ਦੱਸ ਦਿਓ ਮੰਗਰੋ ਸਾਡੀ ਧੀ ਨੂੰ ਤੰਗ ਨਾ ਕਰਿਓ ਹੈ ਵੀ ਦੇਣ ਲੈਣ ਦੀ ਲੀਕੀ ਸਾਡੇ ਕੋਲੇ ਤਾਂ ਇੱਕ ਧੀ ਐ ਅੱਜ ਤਾਂ ਇਹ ਕੀ ਮੰਗ ਕਰਨੀ ਐਂਗੀ ਕਿਹੜਾ ਕੁਛ ਲੈਣਾ ਆਵਦੀ ਧੀ ਨੂੰ ਦੇਣਾ ਅੱਜ ਤਾਂ ਕੋਈ ਮੰਗ ਨਹੀਂ ਰੱਖਦੇ ਦੇਖ ਪੈਨ ਜੀ ਤੁਸੀਂ ਕੁੜੀ ਦੇਖ ਲਈ ਅਸੀਂ ਘਰ-ਵਾਰ ਦੇਖ ਲਿਆ ਹੁਣ ਕਿਸੇ ਵੀ ਗੱਲ ਦਾ ਉੱਲਾ ਨਹੀਂ ਦੇ ਸੰਤਾਨਾ ਰਿਸ਼ਤਾ ਪੱਕਾ ਪੈਣ ਸਾਡੇ ਕਿੰਨੀ ਉਤਾ ਤੁਸੀਂ ਸਲਾਹ ਕਰਕੇ ਸਾਨੂੰ ਦੱਸ ਦਿਓ ਸਾਨੂੰ ਭਾਈ ਕਿਸੇ ਨੇ ਦੱਸ ਪਾਈ ਤੀ ਅਸੀਂ ਘਰ-ਵਾਰ ਸੋਡਾ ਦੇਖ ਲਿਆ ਸਾਡੇ ਆ ਗਿਆ ਪਸੰਦ ਪੰਜੀ ਦੇ ਤੁਸੀਂ ਖੁਸ਼ ਹੋਗੇ ਅੱਜ ਤਾਂ ਪਹਿਲੀ ਖੁਸ਼ੀ ਰਿਸ਼ਤਾ ਲੈਣ ਖਾਤਰ ਚੱਲ ਪੰਜੀ ਐਂ ਕਰਾਂਗੇ ਕੋਈ ਚੰਗਾ ਜਿਹਾ ਦਿਨ ਦੇਖ ਕੇ ਨਾ ਪੱਕ ਠੱਕ ਕਰ ਲੈਣੇ ਆ ਆਪਾਂ ਪੰਜੀ ਹੁਣ ਬਾਹਰ ਟਾਈਮ ਨਹੀਂ ਪਾਉਂਦੇਗੇ ਅਸੀਂ ਸੁਣਨਾ ਸੇਤੀ ਦੱਸ ਦਾਂਗੇ ਤੁਸੀਂ ਆਪਦੀ ਤਿਆਰੀ ਰੱਖੋ ਚੱਲ ਭੈਣ ਜੀ ਸੋਨੂ ਠੀਕ ਐ ਅਸੀਂ ਆਪਦੀ ਤਿਆਰੀ ਕਰ ਲਾਂਗੇ ਚੱਲ ਫਿਰ ਇੰਥੇ ਛੱਡ ਕੇ ਨਾ ਨਾ ਭੈਣ ਜੀ ਤੁਸੀਂ ਬੈਠੋ ਮੈਂ ਚਾਹ ਪਾਣੀ ਬਣਾਉਣੀ ਆ ਨਾਲੇ ਮਿੱਠਾ ਮੂੰਹ ਕਰਕੇ ਜਾਇਓ ਐ ਕਿਉਂ ਜਾਣੇ ਹੋਗੇ ਚੱਲ ਭੈਣ ਜੀ ਰੋਜ਼ ਰੋਜ਼ ਮਿੱਠੇ ਮੂੰਹ ਨੂੰ ਕੀ ਐ ਅਬ ਤਾਂ ਇੱਕ ਵਾਰੀ ਮੈਂ ਮਿੱਠਾ ਮੂੰਹ ਕਰ ਲਾਂਗੇ ਚੱਲ ਚਾਹ ਪਾਣੀ ਤਾਂ ਜੀ ਪੀ ਕੇ ਜਾਇਓ ਮਿੱਠਾ ਮੂੰਹ ਉਹਦੇ ਕਰ ਲੈ ਚੱਲ ਭੈਣ ਜੀ ਚਾਹ ਪਾਣੀ ਨੂੰ ਕੀ ਐ ਤੁਹਾਨੂੰ ਬਾਲੀਆਂ-ਬਾਲੀਆਂ ਵਧਾਈਆਂ ਹੋਣ ਤੁਹਾਨੂੰ ਵੀ ਸਵਾ ਵਧਾਈਆਂ ਜੀ ਲੈ ਪੁੱਤ ਤੈਨੂੰ ਵੀ ਵਧਾਈਆਂ ਹੋਣ ਬਾਲੀਆਂ-ਬਾਲੀਆਂ ਨਾ ਨਹੀਂ ਸੋਨੂ ਵੀ ਵਧਾਈਆਂ ਚੰਗਾ ਲੈ ਚੱਲ ਭਾਈ ਸਿੰਦਰੇ ਆਪਾਂ ਚੱਲੀਏ ਲੈ ਭਾਈ ਬਧਾਈਆਂ ਭਾਈ ਆ ਤਾਂ ਬਾੜੀ ਸੋਣੀ ਗੱਲ ਹੋ ਗਈ ਨੇੜੇ ਦੀ ਸਕੀਰੀ ਬਣ ਗਈ ਆਪਣੀ ਬਾੜੀ ਸੋਣੀ ਚੰਗਾ ਪਤਾ ਚੰਗਾ ਕਿਉਂ ਦੇ ਬੱਸ ਦੇਰ ਹੋ ਚੰਗਾ ਬਾੜੀ ਸੋਣੀ ਗੱਲ ਹੋ ਗਈ ਆਪਣੀ ਨੇੜੇ ਦੀ ਸਕੀਰੀ ਹੋ ਗਈ ਐਤ ਮੈਨੂੰ ਸੋਟੇ ਪੈਣੇ ਉੱਠ ਖੜ ਟਾਈਮ ਨਾਲੀ ਸੌਂਗੀ ਤੂੰ ਕਿਉਂ ਮੈਂ ਠੋਗੀ ਕਰਾਉਣਾ ਤੁਸੀਂ ਹੋਰ ਰੋਟੀ ਬਣਾ ਦੇ ਜਿਹਦੇ ਤਾਂ ਮੈਂ ਰੋਟੀ ਬਣਾਉਣੀ ਹੈਗੀ ਉਹ ਤਾਂ ਤੁਸੀਂ ਦੋਸਤਾਂ ਨਾਲ ਘੁੰਮਦੇ ਫਿਰਦੇ ਰਹੇਣੇ ਹੋਗੇ ਤੇ ਜਦੋਂ ਮੈਂ ਕੰਮ ਨਿਵੇੜ ਕੇ ਹੁਣ ਪਈ ਸੀ ਹੁਣ ਸੋਡੇ ਰੋਟੀ ਯਾਦ ਆ ਗਈ ਉਹ ਬਣਾ ਦੇ ਭਣੇ ਅੱਕੇ ਤਾਂ ਤੂੰ ਜਾ ਕੇ ਸੋਹਰੇ ਦੀ ਬਣਾਉਣੀ ਐ ਨੇ ਅੱਜ ਬਣਾ ਦੇ ਸਾਨੂੰ ਤੇ ਨਾਲੇ ਭਣਾਏ ਕਹਿੰਦਾ ਸੀਗਾ ਮੈਂ ਤੂੰ ਵੀ ਰੋਟੀ ਰੱਜ ਕੇ ਖਾ ਲਿਆ ਕਰ ਕੀ ਪਤਾ ਸੋਹਰੇ ਕੋਲ ਤਨੂੰ ਪੁੱਛੂ ਪਤਾ ਨਹੀਂ ਨਾ ਤੈਨੂੰ ਨਾ ਤੂੰ ਹਾਂ ਕੀ ਬੋਲੀ ਜਾਣਾ ਵੇ ਉਹਨਾਂ ਨੇ ਕਿਹੜਾ ਆਟਾ ਨਹੀਂ ਹੈਗਾ ਵੀ ਉਹ ਮੈਨੂੰ ਰੋਟੀ ਨਹੀਂ ਪੁੱਛਣਗੇ ਵਾ ਤੂੰ ਇਹਦੀ ਫਿਕਰ ਨਾ ਕਰ ਇਹਦੇ ਸੋਹਰੇ ਦੀ ਫਿਕਰ ਕਰ ਉਲੜ ਵੀ ਬਚ ਕੇ ਰਹਿਣਾ ਬੂ ਆਹੋ ਜੇ ਤੁਸੀਂ ਇਹ ਜੀਆਂ ਗੱਲਾਂ ਕਰੀ ਜਾਂਦੇ ਹੋ ਲੋਕਾਂ ਨੇ ਤਾਂ ਕਹਿਣਾ ਹੀ ਐ ਬਸ ਪਣੇ ਮਹੀਨਾ ਕਰ ਲਾਂਭਣਾ ਦਵਾਈ ਬਸ ਖਰਜੋ ਸਾਨੂੰ ਮਾਇਖ ਹੋਣੀਆਂ ਪਰਵਾਹ ਮਨਾ ਬਸ ਵਸ ਆਇਆ ਸੋਇਆ ਸੋਇਆ ਤੋਂ ਉਂਈ ਤਪਾਇ ਰੱਖਿਆ ਬਿਨਾਂ ਗੱਲ ਤੋਂ ਟਾਈਮ ਤੇ ਤਾਂ ਚੁੱਲ੍ਹਸਦੇ ਨਹੀਂ ਹੁਣ ਦੇ ਦੇ ਇਹਨਾਂ ਨੂੰ ਪਰੌਂਠੇ ਬਣਾ ਕੇ ਜੀ ਦੇ ਜਾਣੇ ਨੇ ਨੀਂਦ ਵੀ ਖਰਾਬ ਕਰਤੀ ਮੇਰੀ ਮੰਮੀ ਮੈਨੂੰ ਤੇਰੇ ਨਾਲ ਗੱਲ ਕਰਨੀ ਸੀਗੀ ਉਹਨਾਂ ਨੇ ਕੋਈ ਲੈਣ ਦੇਣ ਦੀ ਗੱਲ ਤਾਂ ਕੀਤੀ ਨਹੀਂ ਤਾਂ ਪੁੱਤ ਪਹਿਲਾਂ ਨਹੀਂ ਆਪਾਂ ਉਹ ਕੁੜੀ ਨਾਲ ਦਾਜ ਦੀ ਗੱਲ ਕੀਤੀ ਸੀਗੀ ਉਹਨਾਂ ਨੇ ਆਪਣੀ ਕਿੰਨੀ ਬੇਇੱਜ਼ਤੀ ਕਰਕੇ ਤੋੜਿਆ ਸੀਗਾ ਫਿਰ ਮੰਮੀ ਆਪਾਂ ਨੂੰ ਕੀ ਮਿਲਣਾ ਹੈਗਾ ਮੇਰੇ ਤਾਂ ਸਾਰੇ ਦੋਸਤਾਂ 'ਚ ਬੇਇੱਜ਼ਤੀ ਹੋ ਜੂ ਮੇਰੇ ਦੋਸਤ ਪਤਾ ਕਿੱਡੇ-ਕੱਡੇ ਘਰਾਂ 'ਚ ਵਸੇ ਹੋਏ ਐ ਕਿਸੇ ਨੂੰ ਬੁੱਲਟ ਕਿਸੇ ਨੂੰ ਕਾਰਾਂ ਦਿੱਤੀਆਂ ਨੇ ਵੱਡੇ-ਵੱਡੇ ਪਾਇਲਸਾਂ 'ਚ ਵਿਆਹ ਹੋਏ ਐ ਐ ਤਾਂ ਮੰਮੀ ਉਹਨਾਂ ਸਾਹਮਣੇ ਮੇਰੀ ਪੂਰਾ ਇੱਜ਼ਤ ਵੀ ਨਹੀਂ ਰਹਿਣੀ ਪੁੱਤ ਮੈਂ ਤੈਨੂੰ ਦੱਸਾਂ ਕਿਹੜਿਆਂ ਨੇ ਤੂੰ ਕਹਿੰਦਾ ਵੀ ਦਾਜ ਦਿੱਤਾਗਾ ਉਹ ਨੌਕਰੀਆਂ 'ਤੇ ਲੱਗੇ ਹੋਈ ਨਹੀਂ ਪਹਿਲਾਂ ਕੋਈ ਚੱਜੇ ਦੀ ਨੌਕਰੀ ਪਾ ਲਈ ਹੁੰਦੀ ਤੈਨੂੰ ਵੀ ਦਾਜ ਮਿਲ ਜਾਂਦਾ ਐ ਤਾਂ ਮੰਮੀ ਆਪਣੀ ਬਾਲੀ ਬੇਇੱਜ਼ਤੀ ਹੋ ਜੂਗੀ ਅੱਜਕੱਲ੍ਹ ਪਤਾ ਨਹੀਂ ਕੁੜੀ ਸਾਡੇ ਕੋਲ ਤਾਂ ਕੁਝ ਨਹੀਂਗਾ ਸਾਡੇ ਕੋਲ ਤਾਂ ਇਕੱਲੀ ਕੁੜੀ ਹੀ ਆਗੀ ਉਹਨਾਂ ਨੂੰ ਪੁੱਛਣਾ ਹੋਵੇ ਵੀ ਡਿਗਰੀਆਂ ਦੇ ਕੇ ਅਸੀਂ ਕਿਉਂ ਲਾਕੇ ਖਾਣਾਗਾ ਤੂੰ ਫੇਰ ਨਾ ਕਰ ਸਾਰਾ ਕੁਝ ਹੀ ਦਵਾਉਂਗੀ ਮੰਮੀ ਹੁਣ ਤਾਂ ਬਸ ਇਕੱਲੀਆਂ ਗੱਲਾਂ ਹੀ ਰਹਿ ਗਈਆਂ ਮਿਲਣਾ ਕੀ ਸਵਾਏਗਾ ਹੁਣ ਆਪਾਂ ਨੂੰ ਤੁਹਾਨੂੰ ਇੱਕ ਵਾਰੀ ਕਹਿਤਾ ਨਾ ਤੂੰ ਆਪਦੀ ਮਾਂ ਤੇ ਭਰੋਸਾ ਰੱਖ ਮੰਮੀ ਹੁਣ ਤੂੰ ਕੀ ਕਰ ਲੇਗੀ ਜਦੋਂ ਟਾਈਮ ਸੀ ਉਹ ਤਾਂ ਤੂੰ ਗੱਲ ਨਹੀਂ ਕੀਤੀ ਕੋਈ ਨਾ ਤੂੰ ਕੁਝ ਲੰਗਿਆ ਉਹਨਾਂ ਤੋਂ ਮੈਂ ਤੈਨੂੰ ਗੱਲ ਦੱਸ ਰਹੀ ਆਂਗੀ ਕਦੋਂ ਨਾ ਆਪਣਾ ਪੂਰਾ ਟਾਈਮ ਆ ਗਿਆ ਵਿਆਹ ਦਾ ਆਪਾਂ ਉਦੋਂ ਮੰਗਾਂਗੇ ਨਾ ਤਾਂ ਹੋਏ ਉੱਤਰ ਦੇ ਰਹਿਣੇ ਆ ਨਾ ਉੱਤਰ ਦੇ ਰਹਿਣੇ ਆ ਉਹ ਤਾਂ ਅੜੇ ਹੋਏ ਸਮਾਨ ਦੇਣ ਦੇਣਗੇ ਮੰਮੀ ਮੇਰੀ ਗੱਲ ਸੁਣਾ ਨਾਨੀ ਅੱਜ ਕਹੀ ਤਾਂ ਜਾਂਦੀ ਸੀ ਵੀ ਸਾਡੇ ਕੋਲ ਤਾਂ ਕੰਲੀ ਧੀ ਹੈ ਜੇ ਕੁਝ ਦੇਣ ਹੁੰਦਾ ਉਹ ਦੇਣ ਲੈਣ ਦੀ ਗੱਲ ਉਹਦੀ ਕਰ ਲੈਂਦੇ ਹੁਣ ਕੀ ਦੇਣਾ ਉਹਨਾਂ ਨੇ ਕਤਪੁੱਤਾਂ ਦਾ ਸਰਤੇ ਪਈ ਉਹ ਸਾਰਾ ਕੁਝ ਆਪ ਹੀ ਕਰਨਗੇ ਇੱਕ ਮੈਂ ਹੋਰ ਵੀ ਪਤਾ ਕਰਾਂਗਾ ਉਹਨਾਂ ਕੋਲੇ 2 ਕਿੱਲੇ ਬਾਹਣ ਦੇ ਵੀ ਆ ਨਾਲੇ ਨਾ ਇਹਦਾ ਮਾਮਾ ਨਾ ਮਲਾਜਮਾਂਗਾ ਬੰਦੇ ਪੈਸੇ ਵਾਲੀ ਨੇਗੇ ਲੈ ਮੰਮੀ ਮੰਨ ਕੇ ਤੇਰੇ ਦਿਮਾਗ ਨੂੰ ਤੂੰ ਇੰਨਾ ਕੁ ਸੋਚੀ ਬੈਠੀ ਸੀਗੀ ਤਈਆਂ ਤਾਂ ਤੇਰੇ ਬੁੱਧੂ ਲੈਣਾ ਦਿਮਾਗ 'ਚ ਨਹੀਂ ਕੁਝ ਪੈਂਦਾਗਾ ਜਾ ਚੰਗਾ ਤੂੰ ਐ ਕਰ ਜਾ ਕੇ ਚਾਹ ਬਣਾ ਲੈ ਮੈਂ ਪੈਣਾ 10 ਮਿੰਟੇ ਤੇ ਲੈ ਮੈਂ ਲਿਉਣੀ ਚਾਹ ਬਣਾ ਕੇ ਬੇਫਿਕਰ ਹੋ ਕੇ ਪੈ ਜਾ ਹਣ ਮੇਂ ਵੀ ਤੇਰੇ ਹੁੰਦੇ ਮੈਨੂੰ ਕੀ ਫਿਕਰ ਆਗਾ ਤੁਸੀਂ ਉਹਨੂੰ ਕਿੱਧਰ ਚੱਲ ਪਏ ਨੰਨੀ ਇੱਧਰ ਜਾ ਕੇ ਉਹਨੇ ਅਸਤਾ ਇੱਧਰ ਜਾ ਕੇ ਉਹਨੇ ਮੰਡੀ ਜਾ ਰਿਹਾ ਉਹ ਪੈਣ ਦਾ ਬਿਆਹ ਕਰੇਗਾ ਉਹਦਾ ਕੋਈ ਰਾਇਵਾੜੀ ਕਰਾਂਗੇ ਸਾਰੇ ਕੋਈ ਤੁਹਾਨੂੰ ਜ਼ਿੰਮੇਵਾਰੀਆਂ ਦੇਈਏ ਚਲੋ ਬੇਬੀ ਉਹ ਤਾਂ ਕੋਸੀ ਤੇ ਵਾਇਆ ਤੇ ਮੈਂ ਮੰਜਲਾਉਣਾ ਚਾਹ ਕੇ ਚੱਕ ਲੈ ਯਾਰ ਯਾਰ ਆਉਰੇ ਡਾ ਦੇ ਧੁੱਪੇ ਦੇ ਲੱਭਾਇਆ ਮਮੀ ਤੇ ਨਾਲੇ ਤੁਸੀਂ ਦੇਖਣ ਦਾ ਗਏ ਸੀ ਕਿਵੇਂ ਲੱਗਿਆ ਘਰ-ਬਾਰ ਭੈਸ਼ਾਂ ਤਾਂ ਵਧੀਆ ਤਾਂ ਘਰ-ਬਾਰ ਹੈਗਾ ਕੋਠੀ ਪਾਈ ਹੋਈ ਹੈ ਤੇ ਬਾਕੀ ਮੁੰਡਾ ਕਰਦਾ ਹੈ ਖੇਤੀ ਵਧੀਆ ਕੰਮਕਾਰ ਹੈ ਉਹਨਾਂ ਨੇ ਹੁਣ ਦਿਨ ਕਢਾ ਕੇ ਦੇਣਾ ਪਾਣ ਹੁਣ ਤੁਸੀਂ ਜ਼ਿੰਮੇਦਾਰੀਆਂ ਤੇ ਆਪਦੀ ਸਾਰਾ ਸਮਾਂ ਸਮਈਆ ਹੁਣ ਤੁਸੀਂ ਬਾਹਰ ਨਾ ਫਿਰਿਆ ਕਰੋ ਖਾਂਦਾ ਪੀਂਦਾ ਤਾਂ ਨਹੀਂ ਕੁਛ ਉਹ ਕੁਛ ਨਹੀਂ ਖਾਂਦਾ ਪੀਂਦਾ ਸੇਤ ਤੋਂ ਹੀ ਪਤਾ ਲੱਗ ਜਾਂਦਾ ਖਾਣ ਪੀਣ ਦਾ ਤਾਂ ਜੇ ਸੇਤ ਠੀਕ ਹੈ ਉਹਦੀ ਕੋਈ ਇਹ ਜੀ ਗੱਲ ਨਹੀਂ ਹੈਗੀ ਵਧੀਆ ਮੁੰਡਾ ਹੈਗਾ ਤੇ ਕਰੇ ਪਰਿਵਾਰ ਹੈਗਾ ਸਾਰਾ ਕੁਝ ਹੈ ਤੇ ਮੰਗਦੇ ਮੂੰਹ ਦੇ ਕੀ ਕੁਛ ਨੇ ਕੁਛ ਨਹੀਂ ਮੰਗਿਆ ਢਾਲ ਨਹੀਂ ਮੰਗਿਆ ਅੱਛਾ ਨਾ ਆਪਾਂ ਉਹ ਦਿੱਤੀ ਨੂੰ ਕੁਛ ਮਰਜ਼ੀ ਦੇ ਦਈਏ ਕੁਛ ਮਰਜ਼ੀ ਨਾ ਦੇਈਏ। ਏ ਕਾਹੇ ਗੱਲ ਐ ਪੁੱਤ। ਬਸ ਨਾ ਛੋਟਾ ਜਿਹਾ ਟੱਬਰ ਐ। ਦੋਨੇ ਮਾਂ ਪੁੱਤੀ ਨੇਗੇ। ਹੈ ਮੈਨੂੰ ਤਾਂ ਇਹ ਵੀ ਪਤਿਆ ਕਰਨ ਲੱਗੀ ਵੀ ਕੁੜੀ ਨੂੰ ਆਏ ਨਹੀਂ ਹੈਗਾ ਵੀ ਸਾਰਾ ਦਿਨ ਕੰਮ ਹੀ ਕਰੀ ਜਾਊਗੀ, ਮौजਾਂ ਕਰੂਗੀ ਕੁੜੀ ਉੱਥੇ। ਮੰਮੀ ਆ ਗਏ ਤੁਸੀਂ। ਹਾਂ ਬਤਾ ਆ ਗਏ। ਚਾਹ ਬਣਾ ਕੇ ਲਿਆਵਾਂ ਤੁਹਾਡੇ ਖਾਤਰ। ਨਾ ਚਾਹ ਤਾਂ ਪੁੱਤ ਤੇਰੇ ਸਹੁਰਿਆਂ ਦੇ ਪੀ ਆਈਆਂ ਸੀ। ਆ ਤੁਸੀਂ ਧੱਕੇ ਨਾਲ ਹੀ ਸਹੁਰੇ ਬਣਾਤੇ। ਹਜੇ ਕੋਈ ਗੱਲ ਨਹੀਂ ਬਾਤ ਨਹੀਂ। ਲੈ ਵੀਰ ਭਾਲ ਵਧਾਈਆਂ ਭਾਈ ਦੇ ਨੂੰ। ਵਾਹੇ ਸੋਨਾ ਮੁੰਡਾ। ਬਾਰ-ਬਾਰ ਬੜੀ ਐ ਬੜਾ ਤੈਨੂੰ ਕੰਮ ਨਹੀਂ ਪਰਣਾ ਬਾ ਕਰਨਾ ਪੈਣਾ ਮਾਂ ਪੁੱਤ ਨੇ ਦੋਨੇ ਮੰਮੀ ਐਨੀ ਕੀ ਕਾਲੀ ਸੀ ਮੇਰਾ ਰਿਸ਼ਤਾ ਪੱਕਾ ਕਰਨ ਨੂੰ ਸੋ ਉਹਨੂੰ ਐਨਾ ਕੀ ਹੋਇਆ ਵੀ ਮੈਨੂੰ ਛੇਤੀ ਕਰੋ ਕੱਢਣ ਦੀ ਕੀ ਕਹਾਣੀ ਹੋਈ ਪਈਏਗੀ ਪੁੱਤ ਮੇਰੀ ਗੱਲ ਸੁਣਾ ਤੀਆਂ ਤਾਂ ਰਾਜੇ ਰਾਣਿਆਂ ਨੇ ਨਹੀਂ ਕਰੇ ਰੱਖੀਆਂ ਅਸੀਂ ਕਿੱਥੇ ਰੱਖ ਲਾਂਗੇ ਮੰਮੀ ਚੱਜ ਨਾਲ ਗੱਲ ਕਰ ਲਈ ਸੀਗੀ ਉਹਨਾਂ ਨੇ ਕੋਈ ਮੰਗ ਤਾਂ ਨਹੀਂ ਹੈਨੀ ਨਾ ਪੁੱਤ ਖੁੱਲ ਔਖਾ ਹੋ ਜੂ ਫੇਰਾ ਖੁੱਲ ਕੇ ਗੱਲ ਕੀਤੀ ਐ ਅਸੀਂ ਵੀ ਭਾਈ ਸਾਡੇ ਕੋਲ ਤਾਂ ਕੱਖ ਨਹੀਂ ਹੈਗਾ ਦੇਣ ਨੂੰ ਐ ਮੈਂ ਕੱਚੀ ਗੱਲ ਨਹੀਂ ਕਰਕੇ ਹੀ ਪੂਰੀ ਠੋਕ ਕੇ ਕਰ ਕਈਆਂ ਵੀ ਨੂੰ ਦੱਸਦੇ ਭਾਈ ਸਾਡੇ ਕੋਲ ਤਾਂ ਕੱਲੀ ਕੁੜੀ ਐ ਲੈਣਾ ਰਿਸਤਾ ਲਓ ਨਹੀਂ ਲੈਣਾ ਜਮਾ ਨਾ ਲਓ ਜਵਾਬ ਦੇ ਦਿਤ ਸਾਨੂੰ ਉਹ ਕਹਿੰਦੇ ਸੰਤ ਕਾਸੀ ਦੀ ਮੰਗਣੀ ਕਾਸੀ ਦੀ ਲੋਟ ਨਹੀਂ ਪਈ ਹਣ ਤਾਂ ਕੱਲੀ ਕੁੜੀ ਚਾਹੀਦੀ ਐ ਹੂੰ ਤਾਂ ਪੁੱਤ ਤੇਰੀ ਨਾਨੀ ਸਾਰਾ ਦੇਣ ਲੈਣ ਵਾਲੀ ਗੱਲ ਕਰਿਆਈ ਹੈ ਹੈ ਬਾਕੀ ਜਿਹੜਾ ਕਾਰਜ ਵਿਹਾਰ ਆਪਾਂ ਉਹ ਤਾਂ ਕਰਾਂਗੀ ਵੀ ਬਾਕੀ ਜਿੱਥੇ ਤੁਸੀਂ ਕੰਮ ਕਰਦੇ ਹੋਗੇ ਉਹਨਾਂ ਨੂੰ ਕਿਹੋ ਭਾਈ ਸਾਡੀ ਮਾੜੀ ਮੋਟੀ ਮਦਦ ਕਰਿਓ ਸਾਡੀ ਭੈਣ ਦਾ ਵਿਆਹ ਹੈਗਾ ਮੰਮੀ ਜੇਦੋਂ ਉਹਨਾਂ ਦੀ ਕੋਈ ਮੰਗ ਹੀ ਨਹੀਂ ਹੈਗੀ ਜ਼ਰੂਰੀ ਮੇਰੇ ਵੀਰਾਂ ਨੂੰ ਤੂੰ ਤੰਗ ਕਰਨਾ ਹੈ ਜਿਹੇ ਜਸਰੂਗਾ ਠੀਕ ਹੈ ਬਸ ਤੂੰ ਤਾਂ ਪੁੱਤ ਜਾ ਤੂੰ ਕੋਈ ਫਿਕਰ ਨਾ ਕਰ ਤੇਰੀ ਨਾਨੀ ਹੈਗੀ ਐ ਤੇਰੇ ਭਰਾ ਨੇ ਮੈਂ ਆਪੀ ਸਾਰਾ ਕੁਝ ਅਸੀਂ ਕਰ ਲਾਂਗੇ ਨਹੀਂ ਮੰਮੀ ਮੈਂ ਤੁਹਾਨੂੰ ਕਰਜ਼ਾਈ ਕਰਕੇ ਨਹੀਂ ਜਾਣਾ ਚਾਹੁੰਦੀ ਨਹੀਂ ਪੁੱਤ ਤੈਨੂੰ ਹੁਣ ਐ ਖਾਲੀ ਥੋੜੀ ਤੋਰਨਾ ਹੈਗਾ ਅਗਲੇ ਦਾ ਵੀ ਮੜਾ ਮੋਟਾ ਮਾਨਤਾਨ ਕਰਨਾ ਹੈ ਸੁੱਖ ਨਾਲ ਤੇਰੇ ਭਰਾ ਹੈਗੇ ਨੇ ਕਮਾਉਣ ਵਾਲੇ ਜੇ ਮੰਮੀ ਸਿੱਧਾ ਸਾਦਾ ਵਿਆਹ ਕਰਨਾ ਤਾਂ ਠੀਕ ਹੈ ਨਹੀਂ ਮੈਂ ਹੀ ਨਹੀਂ ਵਿਆਹ ਕਰਾਉਂਦੀ ਚੱਲ ਵਧੀਆ ਸੋਚ ਲਈ ਤੇ ਤ ਆਪਣੀ ਹੈਂ ਚਲ ਕੋਈ ਨਹੀਂ ਜਿਹੜਾ ਜੱਬ ਸਰੂਗਾ ਉਹ ਹਜਾ ਕਰ ਦਾਂਗੇ ਕੋਈ ਗੱਲ ਨਹੀਂ ਇਹ ਜਿਹਾਂ ਧੀਆਂ ਦਾ ਕਰਮ ਵਾਲਿਆਂ ਨੂੰ ਮਿਲਦੀਆਂ ਨੇ ਜਿਹੜੀਆਂ ਪਾਈਆਂ ਦੇ ਚੀਜ਼ ਮਾਪਿਆਂ ਦੀ ਛੱਡ ਕੇ ਜਾਣ ਆਪ ਜਿਹੇ ਜੇ ਹੁੰਦਾ ਲੈ ਕੇ ਵਗ ਜਾਣ ਕੁੜੀਆਂ ਦੀਆਂ ਰੀਜਾਂ ਤਾਂ ਪੂਰੀਆਂ ਹੀ ਨਹੀਂ ਹੁੰਦੀਆਂ ਨਹੀਂ ਨਹੀਂ ਬੇਬੇ ਐ ਤਾਂ ਹੁਣ ਆਪਾਂ ਮੜ ਮੋਟਾ ਤਾਂ ਕੁਝ ਕਰਾਂਗੇ ਮੰਮੀ ਤੋਂ ਫੇਰ ਨਾ ਕਰ ਭੈਣ ਤੋਂ ਵੀ ਬੋਲੀ ਜਾਂਦੀ ਆ ਜਿੰਨਾ ਕੋ ਹੋ ਸਕੇ ਅਸੀਂ ਕਰਾਂਗੇ ਗੱਲ ਅਮੀ ਮਰਤੂ ਦੀ ਸਹੀ ਹੈ ਜਿੰਨਾ ਕਿ ਸਾਥੋਂ ਸਰਿਆ ਅਸੀਂ ਕਰਾਂਗੇ ਕੋਈ ਨਹੀਂ ਮੇਰੇ ਕੋਲੇ ਵੀ ਜਿਹੜੇ ਹੋਏ ਪਲਸਣ ਦੇ ਮੈਂ ਵੀ ਕਰੂੰਗੀ ਇਹਦੇ ਮਾਮੇ ਨੂੰ ਵੀ ਕਹੂੰਗੀ ਪਰ ਆਪਾਂ ਦਿਖਾਵਾ ਦਾ ਪੁੱਤ ਕਰਨਾ ਨਹੀਂ ਹੈਗਾ ਕਾਰਜ ਬਹਰ ਆਪਾਂ ਵਧੀਆ ਕਰਾਂਗੇ ਦਿਖਾਵਾ ਕਰਨਾ ਤਾਂ ਪੁੱਤੂੰ ਹੀ ਮੜ ਹੈ ਹੈ ਆਪਾਂ ਤਾਂ ਜਿਹਾ ਜਿਹਾ ਸਰਿਆ ਆਪਾਂ ਦੇਵਾਂਗੇ ਪਰ ਇੱਕ ਇੰਨੀ ਕੁ ਗੱਲ ਹੈਗੀ ਬਾਹਲਾ ਹੋ ਨਹੀਂ ਕਰਦੇ ਹੈਗੇ ਪੁੱਤ ਮੇਰੀ ਗੱਲ ਸੁਣੋ ਹੁਣ ਤੁਸੀਂ ਤਿਆਰੀਆਂ ਕਰ ਲਓ ਹੈ ਉਹ ਤਾਂ ਕਹਿੰਦੇ ਅਸੀਂ ਤਾਂ ਸ਼ੇਤੂ ਹੀ ਵਿਆਹ ਲੈ ਲਾਂਗੇ ਆਹੀ ਬਸ ਦੋ ਚਾਰ ਦਿਨਾਂ ਚ ਸਾਗਨ ਕਰ ਲਾਂਗੇ ਬਸ ਉਸ ਤੋਂ ਬਾਅਦ ਵਿਆਹ ਇਹ ਕਲਾਉਣਾ ਤਾਂ ਕੁਝ ਵੀ ਨਹੀਂ ਕੀਤਾ ਬਿਆਜ ਤਾਂ ਦੋ ਦਿਨ ਰਹਿ ਗਏ ਮੈਨੂੰ ਤਾਂ ਲੱਗਦਾ ਉਹ ਗੱਲਾਂ ਵਾਲੇ ਆ ਉਹਨਾਂ ਨੇ ਕਰਨਾ ਵੀ ਕੁਝ ਨਹੀਂ ਬਹੁਤੇ ਕਾਲੇ ਆ ਇੰਨੀ ਕਾਲੀ ਨਾਲ ਨਹੀਂ ਬੇਰਪੱਕਦੇ ਹੁੰਦੇਗੇ ਮੇਰੀ ਗੱਲ ਸੁਣ ਮੈਂ ਤਾਂ ਇਸੇ ਦਿਨਾਂ ਨੇ ਨਾ ਡਿੱਖਦੀ ਸੀ ਅਗਲੇ ਨੂੰ ਮੌਕੇ ਨਾ ਮਿਲੇ ਟਾਈਮ ਸਾਮਣ ਦਾ ਮੈਂ ਤਾਂ ਤੈਨੂੰ ਐ ਕਹਿਨੀ ਆ ਆਪਾਂ ਆਥਣੇ ਚੱਲਾਂਗੇ ਨਾਲੇ ਤਾਂ ਉਹਨਾਂ ਤਾਂ 5 ਲੱਖ ਰੁਪਈਆ ਮੰਗਾਂਗੇ ਨਾਲੇ ਨਾ ਗੱਡੀ ਮੰਗਾਂਗੇ ਫੇਰ ਦੇਖਦੇ ਆ ਉਹ ਕੀ ਕਰਨਗੇ ਨਾਲੇ ਤੂੰ ਮੇਰੇ ਨਾਲ ਚੱਲੀ ਆਥਣੇ ਮੈਨੂੰ ਯਾਦ ਆ ਮਮੀ ਮੈਂ ਤਾਂ ਡਰ ਲੱਗਦਾ ਤੂੰ ਕੱਲੀ ਵਗ ਜੀ ਹਾਂ ਤੈਨੂੰ ਮਾਂ ਦਾ ਕਾਹਨੂੰ ਫਿਕਰ ਹੈਗਾ ਚੁੱਪ ਕਰਕੇ ਮੇਰੇ ਨਾਲ ਤੁਰਪੀ ਮੈਂ ਤਾਂ ਲੱਗਦਾ ਮਮੀ ਤੂੰ ਤਾਂ ਡਾਂਗਾ ਖਾਵੇਂ ਨਹੀਂ ਖਾਵੇਂਗੀ ਤੂੰ ਮੇਰੇ ਵੀ ਪਵਾਵੇਂਗੀ ਨਹੀਂ ਪੁੱਤ ਕਿਤੇ ਨੇ ਤੇਰੇ ਡਾਂਗਾ ਪੈਂਦੀਆਂ ਭਰਾ ਤਾਂ ਕੁੜੀ ਦੇ ਛੋਟੇ ਨੇਗੇ ਪਿਓ ਸਰਤੇ ਨੀਗਾ ਨਾਨੀ ਕੀ ਕਰ ਲੂਗੀ ਤੂੰ ਆਪ ਹੀ ਸੋਚ ਉਪਤੀ ਵਾਲੇ ਨੇਗੇ ਦੇ ਉਹਨਾਂ ਨੇ ਰਿਸ਼ਤਾ ਤੋੜਤਾ ਉਹਨਾਂ ਦੀ ਕੁੜੀ ਦੀ ਬੇਇੱਜ਼ਤੀ ਹੋਊਗੀ ਉਹਨਾਂ ਨੂੰ ਤਾਂ ਪੈਸੇ ਤੇ ਗੱਡੀ ਦੇਣੀ ਪਊਗੀ ਮਮੀ ਮੇਰੀ ਗੱਲ ਸੁਣ ਕਿਤੇ ਲੈਣੇ ਦੇਣੇ ਨਾ ਪੈ ਜਾਣ ਮੈਂ ਤਾਂ ਤੈਨੂੰ ਐ ਕਹਿਨੀ ਆ ਕੁਝ ਚੱਜ ਦੀ ਵੀ ਗੱਲ ਕਰ ਲਿਆ ਕਰ ਤੂੰ ਆਥਣੇ ਨਾ ਮੇਰੇ ਨਾਲ ਤੁਰਪੀ ਆਪਾਂ ਉਹਨਾਂ ਦੇ ਘਰੇ ਚੱਲ ਕੇ ਆਵਾਂਗੇ ਮੇਰੀ ਗੱਲ ਸੁਣ ਮਮੀ ਨਾਲ ਤਾਂ ਤੁਰਪੂ ਆ ਕੱਚੀ ਰਿਸ਼ਤੇਦਾਰੀ ਹੈ ਉਹਨਾਂ ਦੇ ਪਿੰਡ ਵਾਲੇ ਦੇਖ ਕੀ ਕਰਨਗੇ ਵੀ ਪੁਰਾਣਾ ਇਹਨਾਂ ਦਾ ਨਾਲ ਹੀ ਤੁਰਿਆ ਫਿਰਦਾ ਹੈਗਾ ਮੈਨੂੰ ਤਾਂ ਇਹ ਗੱਲ ਵਧੀਆ ਨਹੀਂ ਲੱਗਦੀ ਮੈਂ ਤੈਨੂੰ ਇੱਕ ਵਾਰੀ ਕਿਹਾ ਤਾਂ ਨਾ ਤਿਆਰ ਹੋ ਕੇ ਆ ਜੀ ਆਪਾਂ ਆਥਣੇ ਚੱਲਾਂਗੇ ਆ ਮੇਰੇ ਥੋੜਾ ਜਿਹਾ ਪੁੱਛਿਆ ਰਹਿ ਗਿਆ ਹੋਂ ਕੰਮ ਉਹਨੇ ਮੇੜਦਾ ਨਹੀਂ ਮੈਂ ਤਾਂ ਚੱਲ ਚੰਗਾ ਭਗ ਜਾ ਛੋੜਦਾ ਜਾਵੇਂ ਨਾ ਬਸ ਜਾਣੇ ਹੀ ਘਟਾਗਾ ਸਾਰਾ ਦਿਨ ਫਟਾਤਾ ਇੱਥੇ ਫਿਰ ਪੁੱਤ ਹੁਣ ਤੈਨੂੰ ਪਤਾ ਤਾਂ ਹੈਗਾ ਛੋਟੇ ਛੋਟੇ ਤਾਂ ਦਿਨ ਨੇਗੇ ਹਣੇ ਉਹ ਲੈਸ ਪੁੱਲੇ ਉਹਨੂੰ ਅਮਰਤ ਨੂੰ ਫੋਨ ਕੀਤਾ ਉਹ ਲੈ ਕੇ ਆਊਗਾ ਹੋਰ ਹਜੇ ਕੱਪੜੇ ਫੜ ਕੇ ਲਿਆਉਣੇ ਤੇ ਜਿਹੜੇ ਸੰਤੇ ਪਏ ਨੇ ਕੀ ਮਗਹਾਈ ਬਾਲੀ ਹੋਈ ਪਈ ਆ ਹੁਣ ਮਾੜੀ ਮਾੜੀ ਕੋਈ 10 ਚੀਜ਼ ਵੀ ਨਹੀਂ ਫਿੱਟ ਬੈਠਦੀ 10 10 ਵਾਰੀ ਦੇਖਣੀ ਹੈ ਕਿ ਕੀ ਚੀਜ਼ਾਂ ਫਿਰ ਹੁਣ ਦੇਖ ਕੇ ਲਿਆਉਣਾ ਪੈਂਦਾ ਸਾਰਾ ਕੁਛ ਕੰਮ ਹੀ ਬਾੜੇ ਪੈਣ ਪੁੱਤ ਤੁਸੀਂ ਨਾ ਹੁਣ ਛੇਛੇ ਦੀ ਕੰਮ ਕਰਿਆ ਫਿਰ ਦਿੱਤਾ ਕਰੀਏ ਨਾ ਤੁਸੀਂ ਲੋਟ ਆਂਗੇ ਕੋਤੋਂ ਤਨ ਮੈਂ ਕਹੇਤੀ ਬੀ ਤੂੰ ਨਾ ਕੰਮ ਕਰ ਹੈ ਹੁਣ ਚਾਰ ਦਿਨ ਕੁੜੀਆਂ ਕਰਦੀਆਂ ਨਹੀਂ ਹੁੰਦੀਆਂ ਵਿਆਹ ਤੋਂ ਪਹਿਲਾਂ ਕੰਮ ਆ ਮੰਮੀ ਆਹ ਸੀ ਨਾ ਫਿਰ ਗੰਦਾ ਵਾਲਾ ਹੋਇਆ ਪਿਆ ਸੀ ਫਰਸ਼ ਰੇ ਤਰੂਤਾ ਜ ਵਾਲੀ ਆਇਆ ਪਿਆ ਸੀ ਮਹਾਲਾ ਵਿੱਚ ਚਾੜੂ ਲਾ ਦਿਆਂ ਕੀ ਗੱਲ ਹੈਗੀ ਕੰਮ ਕਰਨ ਨੂੰ ਨਹੀਂ ਨਹੀਂ ਤੂੰ ਹੁਣ ਛੱਡ ਦੇ ਕੰਮ ਹੁਣ ਨਾ ਕਰੀ ਚੰਗਾ ਤਰ ਤਰਾਂ ਛੱਡ ਦੇ ਦੇਖ ਲੈ ਅੰਮੀ ਕਹਿੰਦੇ ਨਹੀਂ ਹੁੰਦੇ ਰਿਸ਼ਤੇਦਾਰ ਵੀ ਤਕੜਾਂ ਦੇ ਘਰੀ ਆਉਂਦੇ ਆ ਗਰੀਬਾਂ ਨੂੰ ਕੋਈ ਨਹੀਂ ਪੁੱਛਦਾ ਨਾਲੇ ਆਪਾਂ ਘਰੇ ਵਿਆਹ ਰੱਖਿਆ ਹੋਇਆ ਸੀਗਾ ਦੇਖ ਲੈ ਕੋਈ ਨਹੀਂ ਆਇਆ ਇਹ ਆਪਾ ਪ੍ਰੋਗਰਾਮ ਨਹੀਂ ਰੱਖਿਆ ਤਾਂ ਕਿਸੇ ਨੇ ਆਉਣਾ ਜ਼ਰੂਰੀ ਨਹੀਂ ਸਮਝਿਆ ਪੁੱਤ ਮੇਰੀ ਗੱਲ ਸੁਣ ਨਾ ਪਹਿਲਾਂ ਦੇਖ ਵਿਆਹ ਕਰਦੇ ਲੋਕ ਇਕੱਠ ਵੱਠ ਹੁੰਦਾ ਦੀ ਇੰਨਾ ਮੇਲਗੇੜ ਆਉਂਦਾ ਸੀ ਹੈ ਹੁਣ ਤਾਂ ਨਾ ਉਹ ਗੱਲ ਐ ਅਮੀਰਾਂ ਦਾ ਹੀ ਰਹਿ ਗਿਆ ਵਿਆਹ ਸਾਧੀਆਂ ਚ ਆਉਣ ਦਾ ਗਰੀਬਾਂ ਨੇ ਤਾਂ ਕੋਈ ਆਉਂਦਾ ਹੀ ਨਹੀਂ ਆਪਣੇ ਵਰਗਿਆਂ ਦੇ ਹੁਣ ਤਾਂ ਪੁੱਤ ਪੈਲਸਾਂ ਚੋਂ ਹੀ ਆ ਕੇ ਮੁੜ ਜਾਂਦੇ ਨੇ ਆਹਲਾ ਕਹਿੰਦਾ ਕਿਤੇ ਕੋਈ ਸਮਾਨ ਦੇ ਨਾ ਲੈਣ ਚੱਲ ਅੰਮੀ ਛੱਡ ਤੂੰ ਕਿਹੜੀਆਂ ਗੱਲਾਂ ਚ ਪੈ ਗਈ ਤੂੰ ਜਿਹੜਾ ਸਮਾਨ ਲੈ ਆਈਆਂ ਭੈਣ ਨੂੰ ਪਹਿਲਾਂ ਉਹ ਦਿਖਾ ਦੇ ਨਾਲੇ ਪੜੇ ਤੂੰ ਬਗਿਆਂ ਦੀ ਰੰਮੀ ਨਾਲ ਬਾਜ਼ਾਰ ਸਾਡਾ ਸਾਰਾ ਦਿਨ ਬਰਬਾਦ ਹੋ ਗਿਆ ਉੱਥੇ ਨਾ ਵੀਰੇ ਦੋ ਤਾਂ ਦਿਨ ਰਹਿ ਗਏ ਮੇਰੇ ਵਿਆਹ ਚ ਮੈਂ ਬਜਾਰ ਚ ਕੁੰਮਤੀ ਸੋਣੀ ਲਾਈਦੀ ਸੀਗੀ ਉਹ ਸਾਨੂੰ ਕਿਹੜਾ ਉਹਨਾਂ ਨੇ ਤਿਆਰੀ ਕਰਨ ਦਾ ਟਾਈਮ ਦਿੱਤਾਗਾ 1 ਲੱਖ ਤਾਂ ਉਹਨਾਂ ਨੇ ਪਿਆ ਰੱਖਤਾ ਐ ਕਰ ਪੁੱਤ ਇਧਰ ਦੀ ਆ ਜਾ ਆ ਤਾਂ ਸੂਟ ਤੇਰੇ ਨੇਗੇ ਦੋ ਇਹਦੇ ਚ ਹੈ ਇਹ ਕਾ ਤੇਰੀ ਨਾਨੀ ਦਾ ਲਿਆਤਾ ਮੈਂ ਆਖਾ ਚੱਲ ਸਮਿਆਂ ਲੂਗੀ ਇਹ ਹਮ ਵਧੀਆ ਸੋਹਣੇ ਆ ਹੋਰ ਮੈਂ ਕਿ ਪਹਿਲੇ ਇਹਦੇ ਹੀ ਸਮਿਆਂ ਦਾਂਗੇ ਬਾਕੀ ਆ ਤੇਰੇ ਨੇ ਸੂਟ ਤੇ ਕੱਢ ਕੇ ਦਿਖਾ ਦੇ ਭੈਣ ਨੂੰ ਲਾ ਦੇਖ ਲੈ ਵੀ ਪਸੰਦ ਨੇ ਮੈਂ ਸੋਹਣੇ ਆ ਮਮੀ ਹੈ ਸੋਹਣੇ ਆ ਆਹ ਇੱਕ ਤੇਰਾ ਸੂਟ ਆ ਆ ਤਾਂ ਸੱਚ ਦੀ ਨੰਨੀ ਦਾ ਆਇਆ ਤੇਰਾ ਸੂਟ ਇੱਕ ਸੋਹਣੇ ਆ ਮਮੀ ਮੱਖ ਮੋਟਾ ਸਿਆਜ ਚ ਪਾ ਲਿਆ ਹੈ ਨਾ ਇਹ ਤਾਂ ਵਧੀਆ ਨੇ ਸੋਹਣੇ ਨੇ ਤੇ ਉਹ ਤੇਰੇ ਜਿਹੜੇ ਕੰਨਾਂ ਵਾਲੇ ਬਣਵਾਏ ਨੇਗੇ ਉਹ ਸੁਨੈਰ ਕਹਿੰਦਾ ਕਹਿੰਦਾ ਵੀ ਥੋੜੇ ਚਿਰ ਨੂੰ ਲੈ ਜਿਓ ਉਹ ਕੋਈ ਨਾ ਗੁਰੀ ਲਿਆਊਗਾ ਵਿਚ ਦੀ ਫੜ ਲਿਆਊਗਾ ਮਮੀ ਉਹਨਾਂ ਦੀ ਕੀ ਲੋੜ ਸੀ ਸੋਨਾ ਪਤਾ ਕਿੰਨਾ ਮਹਿੰਗਾ ਹੋ ਰਿਹਾਗਾ ਤੁਸੀਂ ਉਹੀ ਬਾਤ ਬਾਤ ਕੀ ਕਰੀ ਜਾਂਦੇ ਹੋ ਸਾਰਾ ਕੁਝ ਨਹੀਂ ਪੁੱਤ ਹੁਣ ਕੰਨ ਤਾਂ ਟੱਕਣੀ ਹੁੰਦੇ ਨੇ ਨੱਕ ਦੇ ਕੰਨ ਤਾਂ ਕੁੜੀਆਂ ਦੇ ਟੱਕਦਾ ਹੁੰਦਾ ਹੈਗਲਾ ਇੱਕ ਤਾਂ ਪੁੱਤ ਚਾਂਦੀ ਦੇ ਚਾਂਜਰਾਂ ਨੇ ਤੇਰੀਆਂ ਹੈ ਇੱਕ ਪਰੋਣੇ ਦਾ ਕੜਾ ਬਣਾ ਲਿਆ ਇੱਕ ਸ਼ਾਂਪ ਬਣਾ ਲਈ ਬਸ ਇੰਨਾ ਕੁ ਕੁਸਤਾ ਪਾਵਾਂਗੇ ਫੇਰ ਵੀ ਮੰਮੀ ਤੁਸੀਂ ਕਿੰਨਾ ਖਾਚਾ ਕਰਤਾ ਦੇਖੇ ਮੇਰੀ ਗੱਲ ਸੁਣ ਪੁੱਤ ਲੋਕ ਤਾਂ ਇੰਨਾ ਇੰਨਾ ਕੁਝ ਕਰਦੇ ਨੇ ਕਿਧਰੇ ਸੈਟ ਪਾਉਂਦੇ ਨੇ ਕਿਧਰੇ ਕਿੰਨਾ ਕਿੰਨਾ ਕੁਝ ਸ਼ਾਂਪਾਂ ਪਾਉਂਦੇ ਨੇ ਰਿਸ਼ਤੇਦਾਰਾਂ ਨੂੰ ਵੀ ਪਾਉਂਦੇ ਨੇ ਹੁਣ ਇੰਨਾ ਕੁ ਤਾਂ ਕਰਨਾ ਹੀ ਤੀਗੇ ਆਪਾਂ ਤੂੰ ਐ ਕਰ ਆਹ ਸੂਟ ਸਾਡ ਸਾਰੇ ਅੰਦਰ ਆਪਦੇ ਸਾਹਮਣੇ ਜਿਹੜਾ ਸਮਿਉਣਾ ਹੋ ਉਸ ਮਿਆਲੀ ਹੈ ਤੇ ਲੈ ਲੈ ਜਾਂ ਅੰਦਰ ਤਾਰਸਮਨ ਚਾਹ ਵੀ ਬਣਾਣੀ ਹੈ ਬਣਾ ਲੈਂਗੀ ਮੰਮੀ ਮੇਰੀ ਘਰ ਸੁਣ ਲੈ ਮੈਂ ਤੈਨੂੰ ਘਰੇ ਵੀ ਕਿਹਾ ਸੀ ਹੁਣ ਵੀ ਕਹਿਣਾ ਮੈਂ ਤਾਂ ਕਹਿੰਨਾ ਨਾ ਜਾਣਿਆ ਮੋੜ ਚੱਲਦੇ ਡਰਦਾ ਕਹ ਤੂੰ ਅਬ ਤਾਂ ਦੇਖ ਉਸ ਲੈਣਾਗਾ ਫਿਰ ਅੰਦਰ ਤਾਂ ਜਾ ਨਹੀਂ ਪਊਗਾ ਕਿਤੇ ਪਾਰ ਅੰਦਰ ਦਾ ਬਗ ਜਾਣਾ ਅੰਦਰ ਦਾ ਬਗ ਜਾਣਾ ਕਿਤੇ ਹੋਰ ਹੀ ਨਾ ਸੱਪ ਆ ਪਏ ਜੇ ਮੈਂ ਤੈਨੂੰ ਹਲੇ ਵੀ ਕਹਿਣਾਗਾ

ਸੋ ਡਾਕਾ ਰਪਨ ਜੀ ਧਨੇ ਆਓ ਰਾਤ ਆਓ ਕਦ ਮਰਜੀ ਆਓ ਪੰਜੇ ਸਟਨ ਜਰੂਰੀ ਗੱਲ ਕਰਨ ਆਏ ਅੱਜ ਕੋਈ ਹਾਂ ਪੰਜੇ ਜਰੂਰੀ ਗੱਲ ਕਿਹੜੀ ਓਏ ਮੈਂ ਤਾਂ ਐ ਕਹਿੰਦੀ ਆਂਗੀ ਇੱਕ ਮੁੰਡਾ ਤਾਂ ਬੈਠਾ ਹੈਗਾ ਦੂਜੇ ਮੁੰਡੇ ਨੂੰ ਬੁਲਾਓ ਆਪਾਂ ਗੱਲਬਾਤ ਕਰੀਏ ਨਹੀਂ ਭੈਣ ਜੀ ਉਹ ਤਾਂ ਬਾਹਰ ਗਿਆ ਹੋਇਆ ਹੈਗਾ ਤੂੰ ਸਾਨੂੰ ਹੀ ਦੱਸ ਦੇ ਮੁੰਡਾ ਬੈਠਾ ਮੈਂ ਬੈਠੀ ਆਂ ਸੰਨ ਦੱਸ ਦੇ ਕੀ ਗੱਲ ਹੈਗੀ ਜਾਂ ਭਈ ਵਾ ਆਪਣੀ ਭੈਣ ਨੂੰ ਕਹਿ ਕੇ ਆ ਕੇ ਚਾਹ ਬਣਾ ਲੈ ਥੋੜੀ ਨਹੀਂ ਚਾਹ ਪਾਣੀ ਤੇਰਾ ਲੋੜ ਦਿੰਗੀ ਇੱਥੇ ਬਹਿ ਕੇ ਗੱਲ ਕਰ ਲਓ ਹਾਂ ਪੰਜ ਮੈਂ ਤਾਂ ਦਿਲ ਜੱਕ ਮੀ ਜਾਂਦਾ ਵੀ ਤੁਸੀਂ ਕਿਵੇਂ ਆ ਗਏ ਨਾਲ ਤੁਸੀਂ ਮੁੰਡੇ ਨੂੰ ਇਹਨੂੰ ਲਿਆਏ ਪਰੌਣੇ ਨੂੰ ਜੇ ਸਾਡੇ ਸਰੀਕੇ ਕਵੀਲੇ ਵਾਲਿਆਂ ਨੇ ਦੇਖ ਲਿਆ ਫਿਰ ਤਾਂ ਬਲਾਈ ਗੱਲਾਂ ਬਣਾਉਣਗੇ ਪੰਜ ਇਹ ਗੱਲਾਂ ਛੱਡੋ ਸਾਡਾ ਨਾ ਰਿਸ਼ਤੇਦਾਰਾਂ ਚ ਬੇਸ਼ਤੀ ਹੋਗੀ ਕਹਿੰਦੇ ਸਾਨੂੰ ਇਹੀ ਕਰ ਲੱਭਿਆ ਸੀਗਾ ਨਾਲ ਨਾ ਰਿਸ਼ਤੇਦਾਰ ਸਾਨੂੰ ਤਾਂ ਚਿਹੜਾ ਕਰ ਦੇਣਗੇ ਪੰਜ ਮੇਰੀ ਗੱਲ ਸੁਣਾ ਅਸ ਤਾਂ ਕਿਸੇ ਗੱਲ ਦਾ ਉੱਲਾ ਰੱਖੀ ਹੀ ਨਹੀਂ ਹੈਗਾ ਇਹ ਤਾਂ ਤੁਹਾਡੀ ਸਾਰੀ ਗੱਲ ਉੱਥੇ ਖੋਲ ਕੇ ਆਏ ਆ ਤੁਹਾਡੇ ਸਾਹਮਣੇ ਵੀ ਭਾਈ ਦੇਣ ਲੈ ਨੂੰ ਸਾਡੇ ਕੋਲੇ ਕੁਛ ਨਹੀਂ ਸਾਡਾ ਇਹ ਰਿਸ਼ਤੇਦਾਰਾਂ ਚ ਮੁੰਡਿਆਂ ਦੇ ਵਿਆਹ ਹੋਏ ਨੇਗੇ ਪਰ ਪਰ ਕੇ ਨਾ ਦਾਜ ਦੀਆਂ ਟਰਾਲੀਆਂ ਆਈਆਂ ਨਹੀਂਆਂ ਮੇਰਾ ਮੁੰਡਾ ਕਿਹੜਾ ਕਸ ਨਾ ਘੱਟਾਗਾ ਚੰਗਾ ਘਰਬਾਰ ਹੈਗਾ ਕੱਲਾ ਕੱਲਾ ਮੇਰਾ ਪੁੱਤ ਹੈਗਾ ਭੈਣ ਜੀ ਇਹ ਗੱਲ ਨਹੀਂ ਬਣਦੀ ਭੈਣ ਜੀ ਅਸੀਂ ਤੁਹਾਨੂੰ ਉਹ ਤੋਂ ਪੁੱਛਿਆ ਸੀਗਾ ਵੀ ਤੁਹਾਡੀ ਕੋਈ ਮੰਗ ਤਾਂ ਨਹੀਂ ਹੈਗੀ ਮੇਰੀ ਗੱਲ ਸੁਣ ਲੈ ਭੈਣ ਜੀ ਲਾਵਾ ਤੋਂ ਪਹਿਲਾਂ ਇੱਕ ਗੱਡੀ 5 ਲੱਖ ਰੁਪਈਆ ਚਾਹੀਦਾਗਾ ਆਂਟੀ ਇਹ ਕੀ ਗੱਲ ਹੋਈ ਅਸੀਂ ਕਿੱਥੋਂ ਦੇਈਏ ਤੁਹਾਨੂੰ ਲਾਵਾ ਤੋਂ ਪਹਿਲਾਂ ਗੱਡੀ ਤੇ ਪੈਸੇ ਪਹਿਲਾਂ ਹੀ ਤੁਹਾਡੇ ਨੰਮੀ ਵਰਗੇ ਨੇ ਗੱਲ ਖੋਲ੍ਹੀ ਸੀਗੀ ਬੀਬੀ ਸਾਡੇ ਕੋਲ ਕੁਝ ਨਹੀਂ ਹੈਗਾ ਉਹ ਤਾਂ ਤੁਸੀਂ ਤੁਸੀਂ ਬੋਲੇ ਨਹੀਂ ਬਹਿ ਜਾ ਪੁੱਤ ਬਹਿ ਜਾ ਕੁਸਤਾ ਜਮੀ ਚੁੱਪ ਕਰਕੇ ਬਹਿਨ ਜੀ ਕੁਸਤਾ ਕਰਦੇ ਨਾ ਕੋਈ ਸਿਉਣੇ ਦੀ ਗੱਲ ਨਾ ਲੈਣਾ ਨਾ ਦੇਣਾ ਸੁਸਤਾ ਚੁੱਪੀ ਕਰਕੇ ਬਹਿ ਗਏ ਰਾਮ ਨਾਲ ਆਏ ਥੋੜਾ ਵਿਆਹ ਹੁੰਦੇ ਨੇਗੇ ਭੈਣ ਜੀ ਮੈਂ ਛੋੜੀ ਮੁਰੇ ਹੱਥ ਬੰਦੀਆਂ ਹੁਣ ਇਹੋ ਜੀਆਂ ਗੱਲਾਂ ਨਾ ਕਰੋ ਹੁਣ ਤਾਂ ਭੈਣ ਜੀ 2 ਦਿਨ ਰਹਿ ਗਏ ਹੁਣ ਇਹੋ ਜੀਆਂ ਗੱਲਾਂ ਨਾ ਕਰੋ ਹੁਣ ਤਾਂ ਛੋੜੀ ਉੱਤੀ ਆਈ ਮੇਰੀ ਗੱਲ ਸੁਣ ਲਾ ਇੰਨਾ ਕ ਤਾਂ ਸਾਨੂੰ ਕਰਨਾ ਪਊਗਾ ਨਹੀਂ ਸਾਡੇ ਤੋਂ ਆਸ ਨਾ ਰੱਖਿਓ ਅਸੀਂ ਬਰਾਤ ਲੈ ਕੇ ਇੱਥੇ ਆਉਂਦੇ ਨਹੀਂ ਭੈਣ ਜੀ ਹੁਣ ਇਹੋ ਜੀਆਂ ਗੱਲਾਂ ਨਾ ਕਰੋ ਮੇਰੀ ਤੀ ਦੀ ਤਾਂ ਹੁਣ ਦੇਜ ਜੀਤੀ ਹੋ ਜਾਣੀ ਹੈ ਲੋਕ ਤਾਂ ਨਾ ਮੇਰੀ ਧੀ ਦੀਆਂ ਵੀ ਗੱਲਾਂ ਬਣਾ ਲੈਣਗੇ ਪਰ ਜੀ ਆਪਦੇ ਜਵਾਖਾਂ ਖਾਤਰ ਨਾ 100 ਕੁਸ਼ ਕਰਦੇ ਆ ਜੀ ਆਪ ਦੀ ਧੀ ਖਾਤਰ ਇੱਕ ਗੱਡੀ ਤੇ 5 ਲੱਖ ਰੁਪਈਆ ਵੀ ਨਿਕਰ ਸਕਦੇ ਜੀ ਗੱਡੀ ਤੁਸੀਂ ਆਪ ਸੋਚ ਕੇ ਦੇਖੋ ਕਿ ਛੋਡੇ ਕਰ ਕੀ ਹੁੰਦੀ ਤਾਂ ਲੋਕ ਉਹਦੇ ਨਾਲ ਐ ਕਰਦੇ ਤੁਸੀਂ ਆਪ ਸੋਚ ਕੇ ਦੇਖੋ ਕਾਕਾ ਤੂੰ ਛੋਟਾਗਾ ਛੋਟਾ ਬਣ ਕੇ ਰਹਿ ਪਾਜੀ ਮੈਂ ਤੁਹਾਡੇ ਸਾਹਮਣੇ ਹੱਥ ਜੋੜਦਾ ਮੇਰੀ ਭੈਣ ਨਾਲ ਐ ਨਾ ਕਰੋ ਅਸੀਂ ਕਿਹੜਾ ਕੋਈ ਬਾਲਾ ਜਿਆਦਾ ਮੰਗ ਲਿਆ ਐਨਾ ਤਾਂ ਸਾਨੂੰ ਕਰਨਾ ਹੀ ਪਊਗਾ ਭਾਈ ਤੁਸੀਂ ਆਪ ਸਿਆਣੇ ਹੋ ਅਸੀਂ ਐਨਾ ਇਂਤਜ਼ਾਮ ਕਿਵੇਂ ਕਰ ਲਾਂਗੇ ਤੁਰਾ ਟਾਈਮ ਤਾਂ ਦਿਓ ਸਾਨੂੰ ਪਰ ਵਿਆਹ ਤੋਂ ਪਹਿਲਾਂ ਨਾ ਇੰਤਜ਼ਾਮ ਕਰ ਲੈ ਪੈਸਿਆਂ ਦਾ। ਮੈਂ ਜੇ ਵਿਆਹ ਨਾ ਹੋਇਆ ਤਾਂ ਸਬਦਾ ਹੋ ਗਿਆ। ਮੇਰੀ ਗੱਲ ਸੁਣ ਲਓ ਕੰਨ ਖੋਲ ਕੇ ਦੇ ਇੰਤਜ਼ਾਮ ਕਰ ਲਿਆ ਤਾਂ ਤਾਂ ਸਾਡੇ ਨਾਲ ਕੁੜੀ ਨੂੰ ਤੋਰਦੇ ਨਹੀਂ ਆਪਦੀ ਨੂੰ ਆਪ ਰੱਖ ਲਿਓ। ਚੱਲ ਪੁੱਤ ਚੱਲੀਏ। ਤੁਰੰਤ ਗਾਤੋ ਐ। ਨਹੀਂ ਫੋਨ ਕਰਿਆ ਤੇਰੇ ਮਾਮੇ ਨੂੰ ਤਾਂ ਵੀ ਮੇਰੀ ਨਾਨੀ ਨੂੰ ਵੇ ਦੇ। ਫਿਰ ਹੁਣ ਕਰੋਨੀਏ ਮੈਂ ਆ ਗਈ ਬਸ ਰੋਣਾ ਗੱਲ ਦੱਸ ਮੇ ਚੁੱਕੀ ਹੈਗਾ ਕੀ ਗੱਲ ਹੈ ਕੀ ਹੋਣੀ ਸੀ ਨਾਨੀ ਜਦੋਂ ਮੇਰਾ ਰਿਸ਼ਤਾ ਕਰਕੇ ਆਏ ਸੀ ਉਹ ਤਾਂ ਤੁਸੀਂ ਕਹਿੰਦੇ ਸੀ ਵੀ ਉਹ ਕੁਝ ਨਹੀਂ ਮੰਗੇ ਤੱਕ ਵੀ ਨਹੀਂ ਮੰਗਿਆ ਸੀ ਹਾਂ ਤੇ ਉਹ ਕੱਲ ਆਏ ਸੀਗੇ ਤੇ ਉਹ ਕਹਿੰਦੇ ਸਾਨੂੰ ਨਾ ਤਾਂ ਗੱਡੀ ਸਾਈਂਦੀ ਹੈ ਮੈਂ 5 ਲੱਖ ਰੁਪਈਆ ਚਾਹੀਦਾ ਕੋਈ ਨਹੀਂ ਮੈਂ ਕਰੂੰਗੀ ਗੱਲ ਉਹਨਾਂ ਨਾਲ ਐਂ ਤੇ ਜੇ ਨੇ ਤੇ ਵੱਡੋ ਬਾਤ ਕੁਝ ਬੋਲ ਕੇ ਗਏ ਬਸ ਰੋਣਾ ਤੂੰ ਜਮਾਨਾ ਰੋ ਮੈਂ ਕਰਨੀ ਗੱਲ ਆਪਾਂ ਕਿਉਂਕਿ ਉੱਥੇ ਕੋਈ ਹੋ ਪਾਇਆ ਹੋਏਗਾ ਕਾਰਪਾਈ ਹੋਈ ਹੈ ਨਹੀਂ ਉਹ ਪਾ ਗੱਡੀਆਂ ਗੁੱਡੀਆਂ ਦੇ ਸਕਦੇ ਹੈਗੇ ਸਾਲੇ ਲੱਗਦੇ ਨੇ ਆਪਾਂ ਨੇ ਕਿਹੜਾ ਕੋਈ ਹੋ ਹੈ ਆ ਪਾਣੀ ਕਰਦੇ ਹੈਗੇ ਫਿਰ ਘੋੜਤੀ ਮਰਗੇ ਲੈ ਬੌਣੀ ਗੱਲ ਆ ਤੂੰ ਟੈਂਸ਼ਨ ਕਰ ਲੈਣੀ ਏ ਇਹ ਤਾਂ ਸੌ ਵਾਰੀ ਹੁੰਦੀਆਂ ਨਹੀਂ ਗਈਆਂ ਜਮਨ ਰੋ ਮਰਤੀ ਲੈ ਇੰਗੇ ਨਹੀਂ ਗੱਲਾਂ ਨਹੀਂ ਹੈਗੀਆਂ ਨਹੀਂ ਲੈ ਲੈ ਉਹਨਾਂ ਦੇ ਕਿਹੜਾ ਰੋਜੀ ਆਉਂਦੇ ਨੇਗੇ ਰਿਸ਼ਤੇ ਵਾਲੇ ਵੀ ਅੱਜ ਰੋਜੀ ਵਾਰ ਕੇ ਖੜੇ ਹੁੰਦੇ ਨੇ ਉਹਨਾਂ ਨੂੰ ਤਾਂ ਭੱਜ ਕੇ ਲੈ ਰਿਸ਼ਤਾ ਉਦੋਂ ਤਾਂ ਉਦੋਂ ਤਾਂ ਗੱਡੀ ਦਾ ਗੱਲ ਨਾ ਉਹ ਤਾਂ ਸਿਵਰੇ ਨਹੀਂ ਵੀ ਕੋਈ ਗੱਲ ਕਰੀ ਵੀ ਸਾਡੇ ਛਾਪ ਵੀ ਪਾਉਂਗੇ ਕਿ ਨਾ ਪਾਉਂਗੇ ਅੱਜ ਉਹ ਗੱਡੀਆਂ ਮੰਗਦੇ ਨੇ ਕਿੱਧਰ ਲੈ ਆ ਕੇ ਗੱਡੀਆਂ ਲੈਣ ਵਾਲੇ ਕੋਈ ਨਹੀਂ ਤੂੰ ਘਬਰਾ ਨਾ ਮੈਂ ਕਰਦੀ ਹਾਂ ਉਹਨਾਂ ਨਾਲ ਗੱਲ। ਨਹੀਂ ਮੈਨੂੰ ਹੋਰ ਕਿਸੇ ਗੱਲ ਦਾ ਫਿਕਰ ਨਹੀਂ ਹੈਗਾ। ਮੰਮੀ ਬਿਮਾਰ ਹੈਗੀ। ਉਹਨੇ ਰੋ ਰੋ ਕੇ ਨਾ ਆਪ ਦਾ ਸਿਹਤ ਖਰਾਬ ਕਰ ਦਿੱਤੀ। ਕਿੱਥੇ ਹੈ ਤੇਰੀ ਮੰਮੀ? ਆਹ ਅੰਦਰ ਪਈ ਹੈ। ਮੈਂ ਜਾ ਕੇ ਕਰਦੀ ਆ ਉਹਦੇ ਨਾਲ ਗੱਲ। ਕਿਉਂ ਰੋਂਦੀ ਐ? ਇਹ ਜੇ ਹੋਰ ਨਹੀਂ ਮਿਲਣਗੇ। ਲੈ। ਚਾਹ ਵੀ ਮੰਮੀ ਨੇ ਉੱਤੇ ਤੇ ਧਰੀ ਪਈ ਐ। ਮੰਮੀ ਹਾਂ ਤਾਂ ਕੀ ਲੱਗਦਾ ਉਹ ਕਰਨਗੇ ਇੰਤਜ਼ਾਮ ਮੈਨੂੰ ਤਾਂ ਲੱਗਦਾ ਕਿਤੇ ਹੋਰ ਹੀ ਨਾ ਪੰਗਾ ਵੈਜੇ ਆਪੇ ਕਰਨਗੇ ਪੁੱਤ ਇੰਤਜ਼ਾਮ ਤਾਂ ਉਹਨਾਂ ਨੂੰ ਕਰਨੇ ਪਊਗਾ ਫੇਰ ਦੇਖੀ ਉਹ ਤਾਂ ਭੱਜੇ ਫਿਰਨਗੇ ਜੇ ਉਹਨਾਂ ਦੀ ਕੁੜੀ ਦੇ ਰਿਸ਼ਤੇ ਨੂੰ ਆਪਾਂ ਜਵਾਬ ਦੇਤਾ ਨਾਲੇ ਤੂੰ ਕਿਉਂ ਟੈਨਸ਼ਨ ਲੈਣਾਗਾ ਚੱਲ ਮੰਮੀ ਫੇਰ ਤਾਂ ਬਾਹਲਾ ਵਧੀਆ ਹੋਜੂਗਾ ਜੇ ਉਹਨਾਂ ਨੇ ਗੱਡੀ ਦੇ ਪੈਸਿਆਂ ਦਾ ਇੰਤਜ਼ਾਮ ਕਰਤਾ ਐਤੋਂ ਵਧੀਆ ਹੋਰ ਕੀ ਗੱਲ ਐ ਮੈਂ ਤਾਂ ਕਹਿੰਨੀ ਆਂ ਦੇ ਉਹਨਾਂ ਨੇ ਪੈਸੇ ਦੇਤੇ ਉਹੀ ਨਾ ਡਾਦੀ ਸਾਰੇ ਮੰਮੀ ਦੋ ਉਹੀ ਗੱਲਾਂ ਕਰੀ ਜਾਂਦੀ ਐ ਪਹਿਲੇ ਪੈਸੇ ਆਤਾ ਜਾਣ ਦੇ ਫੇਰ ਹੀ ਡਕਰੂੰਗਾ ਫੇਰ ਹੀ ਖਰਾਬ ਕਰੂੰ ਜੇ ਪੈਸੇ ਘਰੇ ਆਉਣਗੇ ਦੇਖ ਲਾ ਇਹ ਕਾਲੀ ਜਵਾਨ ਨੂੰ ਨਾ ਵਿਚੀ ਰੱਖਿਆ ਕਰ ਕਿਹੜੀ ਐ ਤੇਰੀ ਕਾਲੀ ਜਵਾਨਾ ਇਸ ਕਰਕੇ ਤਾਂ ਕੁਝ ਮਿਲਦਾ ਨਹੀਂ ਆਪਨ ਨੂੰ ਮੰਮੀ ਦੂਮੀ ਗੱਲ ਪੈ ਗਈ ਮੈਂ ਤਾਂ ਦੱਸੀ ਐ ਤੈਨੂੰ ਕਿਹੀ ਐ ਕੁਸ ਦੱਸਣਾ ਕਾਣੂ ਆਗਾ ਤੂੰ ਮੂੰਹ ਹੀ ਬੰਦ ਰੱਖਿਆ ਕਰ ਇਹ ਗੱਲ ਐਂ ਕੇ ਬੈਠੀ ਐ ਤੂੰ ਕਿਉਂ ਟੈਂਸ਼ਨ ਲੈਂਦੀ ਐ ਕੀ ਗੱਲ ਆ ਚੁੱਪ ਕਰ ਜਾ ਆ ਜਾ ਆਪਾਂ ਕਰਾਂਗੇ ਇੰਤਜ਼ਾਮ ਸਾਰਾ ਇਹੀ ਜੀ ਗੱਲ ਨਾ ਸੋਚ ਨੰਨੀ ਜੀ ਮੈਂ ਵਿਆਹ ਨਹੀਂ ਕਰਾਉਣਾ ਇਹ ਦਾਜ ਦੇ ਲਾਲਚੀਆਂ ਦੇ ਕਰ ਨਾ ਆਪਾਂ ਕਰਦੇ ਨਹੀਂਗੇ ਆਪਾਂ ਕਰਦੇ ਨਹੀਂ ਉਹ ਕੜਾ ਜੀ ਵਿਆਹ ਲੈਣਗੇ ਦੇਖੂਗੀ ਮੈਂ ਜਿਹਦੇ ਵਿਆਹ ਲਿਆ ਐਨੀ ਕਿ ਚਰਚਾ ਆਪਾਂ ਕਿੱਥੋਂ ਇੰਨਾ ਇੰਤਜ਼ਾਮ ਕਰਦਾਂਗੇ ਜੇ ਨਾ ਰਿਸ਼ਤਾ ਕੀਤਾ ਤਾਂ ਆਪਣੀ ਗੱਡੀ ਬੇਇੱਜ਼ਤੀ ਹੋ ਜੂਵੇਗੀ ਮੰਮੀ ਪੈਸੇ ਤਾਂ ਕਿਸੇ ਕੋਲ ਹੋ ਜਾਣਗੇ ਪਰ ਇਹ ਲੋਕਾਂ ਨਾਲ ਸਾਰੀ ਉਮਰ ਭੈਣ ਨੂੰ ਤੰਗ ਕਰਨਾ ਦਾ ਮੰਮੀ ਉੱਥੇ ਰਿਸ਼ਤਾ ਕਰਨੋਂ ਉਹ ਤੋਂ ਚੰਗਾ ਹੀ ਐ ਚਾਰ ਦੇ ਲੋਕਾਂ ਦੀਆਂ ਗੱਲਾਂ ਸੁਣ ਲਾਂਗੇ ਪਰ ਤੁਸ ਤਾਂ ਨਿਆਣੀ ਹੋ ਗਈ ਸਾਨੂੰ ਕੀ ਪਤਾ ਹੈ ਜਦੋਂ ਕੁੜੀ ਦਾ ਰਿਸ਼ਤਾ ਟੁੱਟਦਾ ਨਾ ਬਹੁਤ ਦੁੱਖ ਹੋ ਜਾਂਦਾ ਉਹਦਾ ਇਹੀ ਗੱਲ ਕੋਈ ਪਹਿਲਾਂ ਤਾਂ ਮੈਨੂੰ ਜਾਣ ਦੇ ਪਹਿਲਾਂ ਤਾਂ ਉਹਨਾਂ ਦੀ ਮੈਂ ਬਾਜੀ ਮੋੜ ਕਿਉਂ ਸਮਾਰਕੀ ਫਿਰ ਆਪਾਂ ਵਿਆਹ ਤਾਂ ਉਸੇ ਦਿਨ ਦੀ ਕਰਾਂਗੇ ਨਾਨੀ ਤੂੰ ਇਹ ਗੱਲਾਂ ਕਰੀ ਤਾਂ ਜਾਨੀ ਆ ਲੈ ਇੰਨਾ ਜਲਦੀ ਕੀ ਮੈ ਹੂਗਾ ਚਲੋ ਪੁੱਤਾ ਤੁਸੀਂ ਕੋ ਟੈਨਸ਼ਨ ਲੈਤੇ ਆ ਵਿਆਹ ਦੀ ਤਿਆਰੀ ਕਰੋ ਤੂੰ ਉਠ ਕੰਮ ਲੱਗ ਉਸੇ ਦਿਨ ਤੇ ਵਿਆਹ ਕੇ ਤੋਰਾਂਗੇ ਕੁੜੀ ਮੈਨੂੰ ਜਾਣ ਦੇ ਕਰਾ ਉੱਥੇ ਮੈਂ ਵਿਆਹ ਤਾਂ ਚੱਲੀ ਪਿਆ ਵਿਆਹ ਤਾਂ ਇੱਕ ਦਿਨ ਰਹਿ ਗਿਆ ਉਹ ਹਲੇ ਤੱਕ ਵੀ ਨਹੀਂ ਆਏ ਮੈਨੂੰ ਹੀ ਲੱਗਦਾ ਵੀ ਉਹ ਆਉਣਗੇ ਟਾਈਮ ਦੇਖੀ ਹਜੇ 11 ਵਜੇ ਨੇ ਸਾਰਾ ਦਿਨ ਪਿਆਗਾ ਬਥੇਰਾ ਆਉਣਗੇ ਉਹ ਲੈ ਆ ਗਈ ਸੱਦਾ ਹੁਣਾ ਬਣਦੇ ਸੀ ਭਾਈ ਇਹ ਤਾਂ ਪਤੀ ਸੀਗਾ ਵੀ ਤੁਸੀਂ ਆਉਂਗੇ ਤੇ ਖਾਣ ਸਾਰਾ ਕੁਝ ਕਰਦੇ ਨੇ ਲੈ ਭਾਈ ਤੁਸੀਂ ਬੈਠੋ ਮੈਂ ਚਾਹ ਕਰਕੇ ਲਿਆਉਣੀ ਹੈ ਬਹਿ ਜਾ ਭਾਈ ਚਾਹ ਦੀ ਤਾਂ ਲੋੜ ਨਹੀਂ ਬਹਿ ਜਾ ਗੱਲ ਸੁਣ ਲੈ ਸਾਡੀ ਤੂੰ ਲੈ ਦੱਸੋ ਭਾਈ ਕੀ ਗੱਲ ਹੈਗੀ ਅਈ ਤਾਂ ਅਦੀ ਕੁੜੀ ਦਾ ਵਿਆਹ ਰੱਖਦਾ ਭਾਈ ਅਈ ਤਾਂ ਸਾਨੂੰ ਮਠਿਆਈ ਦਾ ਡੱਬਾ ਦੇਣ ਆਇਆ ਸਾਡੇ ਕੋਲੇ ਨਾ 5 ਲੱਖ ਨਾ ਸਾਡੇ ਕੋਲੇ ਗੱਡੀ ਇਹ ਕੀ ਚੌੜੀ ਕਰੀ ਜਾਂਦੇ ਹੋ ਜੀ ਚੌੜ ਤਾਂ ਬਾਈ ਤੁਸੀਂ ਕਰਕੇ ਤੇ ਤਾਂ ਚੌੜ ਕਰਨ ਨੀ ਆਏ ਹੈਗੇ ਅੱਜ ਤਾਂ ਸਾਨੂੰ ਦੱਸਣਾ ਆ ਅਸੀਂ ਤੁਹਾਡੇ ਤੇ ਰੈਪੋਰਟ ਲਿਖਾਇਆ ਹੀ ਥਾਣੀ ਜਿੱਥੇ ਭਜਣਾ ਹੈ ਉੱਥੇ ਭਜਰੋ ਹੁਣ ਸੁੱਤੋਂ ਬੇਦਤ ਆਈ ਨਹੀਂ ਆਣਾ ਤੁਸੀਂ ਅੱਜ ਹੀ ਮੂੰਹ ਮਿੱਠਾ ਕਰ ਲਓ ਆਹ ਕੀ ਗੱਲਾਂ ਕਰਦੇ ਹੋਗੇ ਨਾ ਤਾਂ ਅਸੀਂ ਕੋਈ ਗੱਡੀ ਮੰਗੀ ਆ ਨਾ ਅਸੀਂ ਕੋਈ ਪੈਸੇ ਮੰਗੇ ਆ ਤੋ ਤਾਂ ਆਪਣੇ ਕੁਝ ਮੰਗੇ ਨਹੀਂ ਇਹਨਾਂ ਤੋਂ ਨਾ ਮੰਮੀ ਬਈ ਇਹ ਸਦੇ ਸਤੋਂ ਕੁਸ ਮੰਗੀ ਨਹੀਂ ਹੈਗਾ ਯਾਰ ਕੀ ਸਬੂਤ ਹੈ ਤੁਹਾਡੇ ਕੋਲੇ ਲੈ ਪਾਈ ਹੁਣ ਨਾ ਤਾਂ ਸੱਤੋਂ 5 ਲੱਖ ਗਿਣਿਆ ਗਏ ਨਾ ਗੱਡੀ ਲਈ ਗਈ ਖਰੀਦਣ ਨਹੀਂ ਆਈ ਮੇਰੇ ਬੱਚਿਆਂ ਨੂੰ ਹੁਣ ਗੱਡੀ ਸਾਨੂੰ ਥਾਣੇ ਵਾਲੇ ਦੇਣਗੇ ਨਾਲੇ ਆਂਟੀ ਜਿਹੜੀ ਤੁਸੀਂ ਆਹ ਗੱਲਾਂ ਕਰਦੇ ਹੋ ਨਾ 20 ਨੇ ਕੁਸ ਮੰਗਿਆ ਨਹੀਂ ਸਾਡੇ ਕੋਲੇ ਸਾਰੇ ਸਬੂਤ ਨੇ ਤੁਹਾਡੇ ਹਾਂ ਪੁੱਤ ਕਿਹੜੇ ਸਬੂਤ ਨੇ ਸਾਡੇ ਕੋਲੇ ਆਂਟੀ ਜੇ ਤੁਸੀਂ ਕੱਲ ਸਾਡੇ ਘਰੇ ਆਏ ਸੀ ਨਾ ਅਮਰਤ ਨੇ ਸਾਰੀ ਤੁਹਾਡੀ ਵੀਡੀਓ ਬਣਾ ਲਈ ਜਦੋਂ ਤੁਸੀਂ ਗੱਡੀ ਤੇ ਪੈਸੇ ਮੰਗਦੇ ਸੀਗੇ ਸਾਡੇ ਕੋਲੇ ਸਬੂਤ ਉਹ ਆ ਪੁੱਤਾਸ ਤਾਂ ਕੁਛ ਨਹੀਂ ਮੰਗਦੇਗੇ ਕਿਹੜਾ ਕੁਛ ਦੇਣਾ ਆਪ ਦੀ ਧੀ ਨੂੰ ਦੇ ਦਿਓ ਧੀਆ ਬੋਝ ਨਹੀਂ ਹੁੰਦੀਆਂ ਧੀਆ ਛੋਡੇ ਵਰਗੇ ਲਾਲਚੀ ਲੋਕ ਬਣਾ ਆਂਦੇ ਨੇ ਹੈ ਜੇ ਛੋਡੇ ਧੀ ਹੋਵੇ ਸਾਨੂੰ ਫੇਰ ਪਤਾ ਲੱਗੇ ਧੀਆ ਦੀ ਕਿੱਡੀ ਪਰਖ ਪੈਂਦੀ ਹੈ ਕਿੱਡਾ ਧੀਆ ਦਾ ਦੁੱਖ ਹੁੰਦਾ ਹੈ ਸਿਆਣੇ ਲੋਕ ਤਾਂ ਹੀ ਕਹਿੰਦੇ ਹੁੰਦੇ ਨੇ ਵੀ ਜਿੱਥੇ ਧੀ ਨਾ ਹੋਵੇ ਨਾ ਉਥੇ ਧੀ ਦਾ ਰਿਸ਼ਤਾ ਨਾ ਕਰੇ ਬਹੁਤੀ ਨੂੰ ਧੀ ਸਮਝਰੇ ਨਹੀਂ ਬਾਕੀ ਤਾਂ ਵਈ ਹੁਣ ਅਸੀਂ ਕੁਝ ਨਹੀਂ ਕਰ ਸਕਦੇ ਬਾਕੀ ਤਾਂ ਪੁਲਿਸ ਵਾਲੇ ਕਾਰਵਾਈ ਬੰਨ੍ਹ ਕੇ ਚੱਲਦੇ ਜਿਹੜੀ ਬੰਨ੍ਹਦੇ ਨਾ ਜੀ ਅਸੀਂ ਤਾਂ ਕੁਝ ਨਹੀਂ ਮੰਗਦੇ ਅਸੀਂ ਤਾਂ ਇਹ ਕਹਿੰਦੇ ਆਗੇ ਆਪ ਦੀ ਧੀ ਨੂੰ ਨਾ ਤੰਨੇ ਕੱਪੜਿਆਂ ਚ ਭੇਜ ਦੇ ਨਹੀਂ ਆਂਟੀ ਹੁਣ ਆ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ ਕੱਲ ਜਦੋਂ ਮੇਰੀ ਮੰਮੀ ਤੁਹਾਡੀਆਂ ਮਿੰਤਾ ਕਰਦੀ ਸੀ ਉਹ ਤਾਂ ਤੁਸੀਂ ਇੱਕ ਵੀ ਨਹੀਂ ਸੁਣੀ ਉਹਦੀ ਆਂਟੀਆ ਨੀਵੀ ਪਾਉਣ ਦਾ ਹੁਣ ਕੋਈ ਫਾਇਦਾ ਨਹੀਂ ਨਾਲੇ ਸਾਨੂੰ ਹੁਣ ਪਤਾ ਲੱਗੂਗਾ ਵੀ ਕਿਸ ਦੀਤੀ ਦੀ ਜ਼ਿੰਦਗੀ ਬਰਬਾਦ ਕਰਨ ਦੀ ਸਜ਼ਾ ਕੀ ਹੁੰਦੀ ਹੈ ਨਾ ਸਾਨੂੰ ਆਂਟੀਆ ਵੀ ਇਹ ਡਰ ਗਏ ਡਰ ਜਾਣਗੇ ਦਰਦੇ ਡਰਦੇ ਨਹੀਂ ਅਸੀਂ ਹੁਣ ਓਨੀ ਪੁੱਤ ਦੀ ਇੱਜ਼ਤ ਹੁੰਦੀ ਓਨੀ ਧੀ ਦੀ ਹੁੰਦੀ ਐ ਇਹ ਖੁੰਡੀ ਸ਼ੌਕ ਨੂੰ ਨਹੀਂ ਰੱਖੀ ਥੋੜੇ ਵਰਗੇ ਲਾਲਚੀ ਲੋਕਾਂ ਨੂੰ ਕੁੱਟਣ ਵਾਸਤੇ ਰੱਖੀ ਹੋਈ ਐ ਇਹ ਨਾ ਸੋਚੀ ਕਿਉਂ ਨੰਨੀ ਤੂੰ ਇਹਨਾਂ ਨਾਲ ਬੋਲਦੀ ਆ ਆ ਫੜ ਬਾਈ ਡੱਬਾ ਖਾ ਲਿਓ ਪੱਕਣੇ ਤਾਂ ਥੋੜੇ ਹੈ ਨਹੀਂਗੇ ਚੱਲ ਚੱਲੀਏ ਚੱਲ ਆ ਦੇਖ ਮਮੀ ਲਾਲਚ ਕਰਦਾ ਨਤੀਜਾ ਮੈਂ ਤੈਨੂੰ ਕਿਹਾ ਸੀ ਨਾ ਲਾਲਚ ਨਾ ਕਰ ਕੋਈ ਪੰਗਾ ਨਾ ਪੈ ਜਾ ਕਿਤੇ ਪੈ ਗਿਆ ਨਾ ਪੰਗਾ ਉਹ ਤਾਂ ਗੱਡੀਆਂ ਤੇ ਪੈਸੇ ਤਾਂ ਤੂੰ ਮੰਗਦਾ ਸੀ ਕਹਿੰਦਾ ਮੈਂ ਚੈਨ ਕਰਵਾਉਣੀ ਆ ਆਵੇਂ ਮਿਲਣਾ ਤਾਂ ਹੁਣ ਆਪਾਂ ਨੂੰ ਕੁਛ ਨਹੀਂ ਤੂੰ ਤਾਂ ਜੇ ਆਪਾਂ ਨੂੰ ਠਾਣਾ ਜਿੱਕੜੀ ਸਨ ਆਪਣੀ ਕੱਲੀ ਵੇਚਤੀ ਹੋ ਮੈਂ ਤਾਂ ਪਤਾ ਹੀ ਨਹੀਂ ਪੁੱਤ ਇਹ ਗੱਲ ਸਾਰੀ ਮੇਰੇ ਤੇ ਉਲਟੀ ਪੈ ਜੂਗੀ ਕਿਹੜੀ ਹਕਾਰ ਦੀ ਛੱਟ ਹੁੰਦੀ ਹੈ ਨਾ ਵਾਲੀ ਪੈੜੀ ਹੁੰਦੀ ਹੈ ਮਾਂ ਲੱਡੂ ਨਹੀਂ ਦੇ ਕੇ ਇਹ ਤਾਂ ਆਪਣੇ ਮੂੰਹ ਤੇ ਚਪੇੜ ਮਾਰ ਕੇ ਗਿਆ ਤਾਂ ਤਾਂ ਪੁਲਿਸ ਆਉਣ ਵਾਲੀ ਹੋਊਗੀ ਮੈਂ ਤਾਂ ਜਾਣਾਂਗਾ ਤੂੰ ਕਿਤੇ ਹੋਰ ਰਹਿਣ ਦਾ ਇੰਤਜ਼ਾਮ ਕਰ ਹੁਣ ਉਹ ਤਾਂ ਮੈਂ ਵੀ ਤੇਰੇ ਮਾਮੇ ਕੋਲ ਹੀ ਜਾਊਂਗੀ ਭੱਗ ਜਾ ਭੱਗ ਜਾ ਛੇਤੀ ਕਰ ਜੋ ਹੁੰਦਾ ਰੱਬ ਚੰਗਾ ਹੀ ਕਰਦਾ ਪਰ ਆ ਲਾਲਚੀਆਂ ਨਾਲ ਆਪਣਾ ਖਿਹੜਾ ਛੁੱਟਿਆ ਚੰਗੀ ਐ ਤੇ ਤੇਰੀ ਕਿਸਮਤ ਜਿਹੜਾ ਨਾ ਉਹ ਖਿਹੜਾ ਛੁੱਟ ਗਿਆ ਆਪਾਂ ਵਧੀਆ ਰਹੇਗੇ ਨਾਨੀ ਜੇ ਤੁਹਾਡੀ ਜਗਾ ਕੋਈ ਹੋਰ ਹੁੰਦਾ ਨਾ ਬਦਨਾਮੀ ਦੇ ਡਰ ਚ ਮਾਰੇ ਮੈਨੂੰ ਉੱਥੇ ਵਿਆਹ ਕਰ ਦੇਣਾ ਸੀਗਾ ਮੈਂ ਵੀ ਹੋਰਾਂ ਕੁੜੀਆਂ ਵਾਂਗੂ ਦਾਜ ਦੀ ਵਾਲੀ ਚੜ ਜਾਂਦੀ ਵਧੀਆ ਹੋਇਆ ਮੈਂ ਕਰਮਾ ਵਾਲੀ ਆ ਜਿਹਨੂੰ ਮੈਨੂੰ ਤੁਹਾਡੇ ਵਰਗੀ ਨਾਨੀ ਮਿਲੀ ਐ ਉਹ ਤਾਂ ਲੋਕ ਬੋਲੇ ਹੁੰਦੇ ਨੇ ਜਿਹੜੇ ਧੀਆ ਨੂੰ ਬੋਝ ਸਮਝਦੇ ਨੇਗੀ ਇਹਨਾਂ ਬੋਝ ਨਹੀਂ ਹੁੰਦੀਆਂ ਹੈਗੀਆਂ ਇਹ ਤਾਂ ਸਮਝਣ ਵਾਲੇ ਸਮਝਦੇ ਨੇ ਦਾਜ ਦੇ ਲੋਭੀਆਂ ਨੂੰ ਤੇ ਨਹੀਂ ਦੇਣ ਚਾਹੀਦੀ ਉਥੇ ਧੀ ਸੁਫੀ ਨਹੀਂ ਰਹਿੰਦੀ ਹੈਗੀ ਅੱਜ ਆਫਾ ਔਖੇ ਸੌਖੇ ਉਹਦਾ ਲਾਲਚ ਪੂਰਾ ਕਰ ਦਿੰਦੇ ਹੈ ਉਹ ਤਾਂ ਮੰਗੀ ਮੰਗੀ ਜਾਂਦੇ ਮੰਗੀ ਮੰਗੀ ਜਾਂਦੇ ਹਨੀ ਤੂੰ ਆ ਜਾ ਮੈਂ ਚੰਗਾ ਜਵਾਬ ਇੱਥੇ ਦੱਸ ਦੇ ਲਾਲਚ ਇਹਨਾਂ ਨਾਲ ਐ ਹੀ ਹੋਣੀ ਚਾਹੀਦੀ ਸੀ ਭਾਈ ਆਪਾਂ ਨੂੰ ਸਾਰੀ ਉਮਰ ਤੰਗ ਕਰਦੇ ਇਹ ਤਾਂ ਵਧੀਆ ਹੋ ਗਿਆ ਆਪਣਾ ਖਿਹੜਾ ਛੁੱਟ ਗਿਆ ਹੈ ਨਾਲੇ ਹੋਰ ਨੂੰ ਚਾਰ ਨੂੰ ਕੰਨ ਹੋਣਗੇ ਵੀ ਜਿਹੜਾ ਦਿਨ ਤੇ ਧਰੇ ਤੇ ਜਵਾਬ ਦੇਤਾ ਅਸੀ ਗਾਲੀ ਸਾਰਿਆਂ ਨੂੰ ਜਿਨ੍ਹਾਂ ਨੇ ਵੀ ਸਾਡੀ ਵੀਡੀਓ ਐਂਡ ਤੱਕ ਦੇਖੀ ਤੇ ਇਦਾਂ ਹੀ ਬਣੇ ਰਹੋ ਸਾਡੇ ਚੈਨਲ ਤੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਆ ਕਰੋ ਤੇ ਇਹ ਵੀਡੀਓ ਤੁਸੀਂ ਬੇਬੇ ਨੂੰ ਦੇਖਿਆ ਤੇ ਬੇਬੇ ਵੀ ਆਸਟ੍ਰੇਲੀਆ ਤੋਂ ਆ ਗਈ ਤੇ ਹੁਣ ਬਸ ਰੈਗੂਲਰ ਆਇਆ ਕਰੂ ਆਪਣੀ ਵੀਡੀਓ ਚ ਤੇ ਤੁਸੀਂ ਬਸ ਦੱਬ ਕੇ ਸਪੋਰਟ ਰੱਖਿਓ ਤੇ ਹੁਣ ਵਾਰੀ ਉਹਨਾਂ ਦੀ ਆ ਜਿਨ੍ਹਾਂ ਨੇ ਆਪਣੀ ਵੀਡੀਓ ਤੇ ਵਧੀਆ-ਵਧੀਆ ਕਮੈਂਟ ਕੀਤੇ ਨੇ ਪਰਮਜੀਤ ਕੌਰ ਗਿੱਲ ਕੈਨੇਡਾ ਜਸਵਿੰਦਰ ਕੌਰ ਗਗਨਦੀਪ ਕੌਰ ਜਗਤਾਰ ਸਿੰਘ ਚੱਕਪਈ ਕੇ ਏਕਮ ਕਰਨ ਰੇਖਾ ਬਰਨਾਲਾ ਬਲਜੀਤ ਬਰਨਾਲਾ ਦਿਲਪ੍ਰੀਤ ਯੂਐਸਏ ਰੁਪਿੰਦਰ ਸਿੰਘ ਰਿੰਕੂ ਹਰਜੰਟ ਸਿੰਘ ਲਭਾਣਾ ਲਖਵੀਰ ਕੌਰ ਪਰਵਿੰਦਰ ਕੋਟਲਾ ਰੁਪਿੰਦਰਦੀਪ ਕੁਲਦੀਪ ਵਿਦੇਸਾ ਦਲਜੀਤ ਕੌਰ ਫੂਲਾ ਸਿੰਘ ਤੁਸੀਂ ਵੀ ਸਾਡੀ ਵੀਡੀਓ ਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ ਅਸੀਂ ਤੁਹਾਡੇ ਨਾਲ ਹੀ ਬੋਲਿਆ ਕਰਾਂਗੇ ਲੋ ਜੀ ਕਰ ਲਓ ਹੁਣ ਬੇਬੇ ਨਾਲ ਗੱਲਬਾਤ ਲੈ ਭਾਈ ਆ ਗਈ ਮੈਂ ਹੁਣ ਬੱਪੀਆਂ ਨੇ ਮੇਰਾ ਜਹਾਜ਼ ਆ ਗਿਆ ਹੁਣ ਮੈਂ ਤੁਹਾਡੇ ਵੀਡੀਓ ਚ ਆਇਆ ਹਾਜ਼ਰ ਖੜਿਆ ਕਰੂੰਗੀ ਹੁਣ ਸਾਨੂੰ ਕਮੈਂਟ ਕਮੈਂਟ ਵਧੀਆ ਕਰਿਆ ਕਰੋ ਮੇਰੇ ਸ਼ੇਅਰ ਵੱਗੇ ਸਾਡੇ ਸਿਰ ਤੇ ਅੱਤਰ ਰੱਖੋ ਐ ਪਰਮਾਤਮਾ ਸੋਨੂੰ ਵੀ ਤੰਦਰੁਸਤੀ ਦੇਵੇ ਪੁੱਤ ਹੁਣ ਮੈਂ ਸਾਡੇ ਤੇ ਉਹ ਕਰੋ ਮਿਹਰ ਕਰੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ